ਪੰਜਾਬ ਦੇ ਸਿਰ ਤੋਂ ਸਾਰੇ ਹਿੰਦੁਸਤਾਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਇਲੈਕਸ਼ਨਾਂ ਲੜਨੀਆਂ। ਠੱਗੀ ਸਿੱਧੀ ਸਿੱਧੀ ਸਾਡੇ ਨਾਲ ਹੈਗੀ ਆ। ਮੇਰੇ ਨਾਲ ਡਿਬੇਟ ਕਰ ਲੈਣ, ਜਿਹੜਾ ਮਰਜ਼ੀ ਡਿਬੇਟ ਕਰ ਲਵੇ, ਭਗਵੰਤ ਮਾਨ ਕਰ ਲਵੇ, ਕੇਜਰੀਵਾਲ ਕਰ ਲਵੇ, ਜਿਹੜਾ ਇਹਨਾਂ ਦਾ ਕੋਈ ਇੰਟੈਲੀਜੈਂਟ ਬੰਦਾ ਉਹ ਮੇਰੇ ਨਾਲ ਡਿਬੇਟ ਕਰ ਲਵੇ ਵੀ ਹਾਂ ਵੀ ਇਹ ਕਿੱਦਾਂ ਇਹ Land Pooling Policy ਜਿਹੜੀ ਆ ਇਹ ਕਿੱਦਾਂ ਪੰਜਾਬ ਦੇ ਕਿਸਾਨਾਂ ਲਈ ਚੰਗੀ ਹੈ।
ਉਹ ਕਹਿੰਦੇ ਕਿਸਾਨ ਸਵੈ ਇੱਛਾ ਦੇ ਨਾਲ ਆਪਣੀ ਜ਼ਮੀਨ ਦੇ ਸਕਦਾ, ਅਸੀਂ ਧੱਕਾ ਨਹੀਂ ਕਰਨਾ, ਅਸੀਂ ਧੱਕੇ ਦੇ ਨਾਲ ਅਕਵਾਇਰ ਨਹੀਂ ਕਰਨੀਆਂ ਜ਼ਮੀਨਾਂ।
ਜਦੋਂ ਇਹਦੀ ਨੋਟੀਫਿਕੇਸ਼ਨ ਹੋ ਗਈ ਅਸੀਂ ਇਹਦੇ ਤੋਂ ਬਾਹਰ ਹੀ ਨਹੀਂ ਆ ਸਕਾਂਗੇ।
ਮਤਲਬ ਪੰਜਾਬ 'ਚ ਰੱਜ ਕੇ ਧੱਕਾ ਹੋਊਗਾ ਜੀ?
ਨਹੀਂ ਹੋਊ ਯਾਰ, ਹੋਊਗਾ, ਬਿਲਕੁਲ ਹੋਊਗਾ, 200% ਹੋਊਗਾ। ਪੜ੍ਹਿਆ ਲਿਖਿਆ ਕਿਸਾਨ ਵੀ ਜਿਹੜੀਆਂ ਪੁੱਡਾ ਦੀਆਂ ਕਲੌਜ਼ਸ ਆ ਉਹ ਪੜ੍ਹਿਆ ਲਿਖਿਆ ਕਿਸਾਨ ਵੀ ਪੂਰੀ ਨਹੀਂ ਕਰ ਸਕਦਾ। Then ਤਾਂ ਤੁਹਾਨੂੰ ਇਹਨੂੰ ਚੈਲੰਜ ਹੀ ਕਰਨਾ ਪਊਗਾ, ਜਾਂ ਤਾਂ ਇਹ ਸਕ੍ਰੈਪ ਹੋਊਗਾ ਸਾਰੇ ਦਾ ਸਾਰਾ, ਨਹੀਂ ਤਾਂ ਸਾਰੇ ਦਾ ਸਾਰਾ ਸਾਡੇ ਗਲ ਦੀ ਹੱਡੀ ਬਣ ਜਾਊਗੀ ਆਉਣ ਵਾਲੇ ਸਮੇਂ ਦੇ ਵਿੱਚ। ਪੰਜਾਬੀ ਇੱਕ ਚੰਗੇ ਕਿਰਦਾਰ ਦੀ ਕੌਮ ਸੀ, ਇਹਨਾਂ ਨੇ ਪੰਜਾਬੀਆਂ ਨੂੰ ਬਿਲਕੁਲ ਚੌਰਾਹੇ 'ਚ ਖੜਾ ਕਰਕੇ ਨੰਗਾ ਕਰ ਦਿੱਤਾ ਆ। ਮੈਂ ਤਾਂ 95 96 ਇਹਨਾਂ ਦੇ ਗੁੰਗੇ MLA ਇਹਨਾਂ ਨੂੰ ਹਮੇਸ਼ਾ ਕਹਿੰਦਾ ਹੁੰਦਾ, ਮੈਨੂੰ ਮਿਲਦੇ ਉੱਥੇ ਵਿਧਾਨ ਸਭਾ 'ਚ, ਮੈਂ ਕਹਿੰਦਾ ਤੁਹਾਡੇ ਲੱਤਾਂ 'ਚ ਜਾਨ ਹੈਗੀ ਆ, ਤੁਸੀਂ ਲੋਕਾਂ 'ਚ ਨਹੀਂ ਮੁੜ ਕੇ ਜਾਣਾ। ਮੈਨੂੰ ਲੱਗਦਾ ਕਿ 15 ਸਾਲ ਇੱਥੇ ਸ਼ਾਇਦ ਕੋਈ ਰੈਜ਼ੀਡੈਂਸ਼ੀਅਲ ਕਲੋਨੀ ਵਸਣ ਵਾਲੀ ਕੋਈ ਗੱਲ ਨਹੀਂ ਹੈ। ਜਿਹੜੀ ਇਹਨਾਂ ਨੇ ਚਿੱਠੀ ਦੇਣੀ ਆ ਉਹ 15 ਸਾਲ ਤਾਂ ਉਹਦੀ ਕੋਈ ਵੈਲਿਊ ਨਹੀਂ ਹੈ। ਮੈਂ 10 ਸਾਲ ਤਾਂ ਦਾਅਵੇ ਨਾਲ ਕਹਿ ਸਕਦਾ ਵੀ ਇਹ ਜਿਹਨੂੰ ਵੀ ਮਰਜ਼ੀ ਡਿਵੈਲਪ ਕਰਾ ਲੈਣ, ਇਹ 10 ਸਾਲਾਂ ਤੋਂ ਪਹਿਲਾਂ ਤਾਂ ਡਿਵੈਲਪ ਨਹੀਂ ਹੁੰਦੀ। Land Pooling Policy ਕੀ ਆ? ਨਿਰੀ ਠੱਗੀ ਆ। ਨਾ ਕੋਈ ਇਹਨਾਂ ਨੇ ਸਰਵੇ ਕੀਤਾ, ਨਾ ਇਹਨਾਂ ਨੇ ਕੋਈ ਇੰਪੈਕਟ ਅਸੈਸਮੈਂਟ ਸਰਵੇ ਕੀਤਾ, ਨਾ ਮੁੜ ਵਸੇਬੇ ਦੀ ਕੋਈ ਗੱਲ ਹੋਈ। ਮੇਰੇ ਖਿਆਲ ਲੁਧਿਆਣੇ ਸ਼ਹਿਰ ਦਾ 14,000 ਏਕੜ ਇਹਨਾਂ ਨੇ ਇੰਡਸਟਰੀਅਲ ਜ਼ੋਨ ਡਿਕਲੇਅਰ ਕਰ ਦਿੱਤਾ। ਅੱਛਾ, 14,000 ਏਕੜ ਦੇ ਵਿੱਚ ਇੰਡਸਟਰੀ ਲੱਗੂ ਕਦੋਂ?
ਭਗਵੰਤ ਮਾਨ ਸਾਹਿਬ ਸਿੱਧੇ ਤੌਰ ਤੇ ਇਹ ਕਹਿੰਦੇ ਨੇ ਵੀ ਭਾਈ ਅਸੀਂ ਤਾਂ ਬਣਾਉਣਾ ਕਿਸਾਨਾਂ ਨੂੰ ਕਰੋੜਾਪਤੀ, ਇਹ ਵਿਰੋਧੀ ਧਿਰਾਂ ਨਹੀਂ ਬਣਨ ਦੇਣਾ ਚਾਹੁੰਦੀਆਂ, ਜਾਂ ਕਿਸਾਨ ਜਥੇਬੰਦੀਆਂ ਨੇ ਉਹ ਕਹਿੰਦੇ ਅੜਿੱਕਾ ਬਣਦੀਆਂ ਵਿੱਚ।
ਇਹੀ ਮੋਦੀ ਕਹਿੰਦਾ ਸੀਗਾ ਨਾ, ਤੇ ਇਹੀ ਹੁਣ ਇਹ ਕਹਿੰਦਾ, ਉਹ ਵੀ ਕਹਿੰਦਾ ਸੀ ਵੀ ਅਸੀਂ ਕਰੋੜਾਪਤੀ ਬਣਾਉਣਾ। ਇਹ ਸਾਨੂੰ ਭਰਾਵਾ ਇਹ ਲੱਖਪਤੀ ਰਹਿਣ ਦੇਣ, ਸਾਨੂੰ ਪੰਜਾਬ ਜੋਗੇ ਰਹਿਣ ਦੇਣ, ਇਹ ਛੱਡ ਦੇਣ ਇਸ ਗੱਲ ਨੂੰ। ਮੈਂ ਕਿਸਾਨ ਜਥੇਬੰਦੀਆਂ ਵੀ ਉਹਨੂੰ ਬੇਲ ਆਊਟ ਨਹੀਂ ਕਰਦਾ। ਸਾਡੀਆਂ ਦੋ ਕਿਸਾਨ ਜਥੇਬੰਦੀਆਂ ਸੀ, ਇਹਨੇ ਪਹਿਲਾਂ ਬਿਠਾਤੀਆਂ ਫਿਰ ਚੁਕਾਤੀਆਂ। ਮੈਨੂੰ ਪਤਾ ਇਸ ਗੱਲ ਦਾ, ਕਿਉਂਕਿ ਮੈਂ ਉਹਨਾਂ ਨੂੰ ਵੀ ਕਿਹਾ ਸੀ, ਮੈਂ ਕਿਹਾ ਇਕੱਠੇ ਹੋ ਜਾਓ, ਇਹ ਤੁਹਾਨੂੰ ਸਾਰੇ ਲੁੱਟਣ ਤੇ ਹੋਏ ਆ। ਯਾਰ ਜੇ ਅਸੀਂ ਆਪਣੀ ਜ਼ਮੀਨ ਲਈ ਵੀ ਨਾ ਖੜ੍ਹ ਸਕੇ, ਜੇ ਆਪਣੇ ਪੰਜਾਬ ਲਈ ਵੀ ਨਾ ਖੜ੍ਹ ਸਕੇ, ਇਹੋ ਜਿਹੇ ਮਤਲਬ ਇਹੋ ਜਿਹੀਆਂ ਵੋਟਾਂ ਤੋਂ ਵੀ ਕੀ ਲੈਣਾ ਦੇਣਾ ਯਾਰ। ਮਤਲਬ ਏਡੇ ਅਸੀਂ ਡਰਪੋਕ ਹੋ ਗਏ ਤੇ ਅਸੀਂ ਪੰਜਾਬ ਨੂੰ ਸੰਭਾਲਾਂਗੇ ਕਿਵੇਂ ਯਾਰ? ਜਿੱਥੇ ਕਹਿੰਦੇ ਸੀ 3 ਮਹੀਨਿਆਂ 'ਚ ਬੇਅਦਬੀਆਂ ਦਾ ਜਿਹੜਾ ਇਨਸਾਫ ਮਿਲਣਾ ਚਾਹੀਦਾ, ਅਮਨ ਅਰੋੜਾ, ਹਰਪਾਲ ਚੀਮਾ ਤੇ ਮੈਂ
ਇੱਕ ਮਹੀਨੇ ਦਾ ਸਮਾਂ ਦੇ ਕੇ ਆਏ ਸੀਗੇ ਬਹਿਬਲ ਕਲਾਂ ਜਾ ਕੇ ਕੁਲਤਾਰ ਸੰਧਵਾਂ ਸਾਹਿਬ।
ਹਾਂ, ਉਹ ਐਕਚੁਅਲੀ ਅਸਲੀ ਗੱਲ ਹੈ, ਅੱਛਾ ਖੂਬਸੂਰਤ ਸਰਦਾਰ ਆ ਪਰ ਜਾਨ ਹੈ ਨਹੀਂ ਬਿਲਕੁਲ ਵੀ, ਬਿਲਕੁਲ ਹੀ ਹੈ ਨਹੀਂ, ਸਮਾਨ ਹੀ ਹੈ ਨਹੀਂਗਾ।
ਲੈ ਕੇਜਰੀਵਾਲ ਨੂੰ ਪੈਸੇ ਚਾਹੀਦੇ ਆ, ਕਿਉਂਕਿ ਬਾਕੀ ਇਲੈਕਸ਼ਨਾਂ 'ਚ ਵੀ ਪੈਸੇ ਇਹਨਾਂ ਨੂੰ ਚਾਹੀਦੇ ਆ ਪੰਜਾਬ ਤੋਂ ਬਾਹਰ। ਅੱਛਾ, ਉਹਨਾਂ ਨੂੰ ਐਂ ਲੱਗਦਾ ਵੀ ਕੱਲ੍ਹ ਨੂੰ ਭੁਗਤੂਗਾ ਤਾਂ ਭਗਵੰਤ ਮਾਨ ਭੁਗਤੂਗਾ, ਬਾਕੀ ਤਾਂ ਫੋਨ ਬੰਦ ਕਰਕੇ ਚਲੇ ਜਾਣਗੇ। ਮੈਨੂੰ ਵੈਸੇ ਅਦਰਵਾਈਜ਼ ਪਤਾ ਕਿ ਭਗਵੰਤ ਮਾਨ ਨੇ ਫਾਈਲ ਮੋੜ ਦਿੱਤੀ ਸੀ, ਅਫਸਰਾਂ ਨੂੰ ਵਾਪਸ ਭੇਜ ਦਿੱਤਾ ਸੀ।
ਲੈਂਡ ਪੂਲਿੰਗ ਲਿਆਉਣ ਦੇ ਹੱਕ 'ਚ ਨਹੀਂ ਸੀ ਉਹ,
ਨਹੀਂ ਹੱਕ 'ਚ ਸੀ। ਫਿਰ ਥੋੜ੍ਹੀ ਦੇਰ ਬਾਅਦ ਕੇਜਰੀਵਾਲ ਦਾ ਫੋਨ ਆਇਆ, ਫਿਰ ਭਰੇ ਜਿਹੇ ਮਨ ਨਾਲ ਫਿਰ ਸਾਈਨ ਕਰ ਦਿੱਤੇ।
ਸਵਾਗਤ ਹੈ ਜੀ ਤੁਹਾਡਾ Lok Awaz TV ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, Land Pooling Policy ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਨੇ ਵੀ ਭਾਈ ਵਿਰੋਧੀ ਧਿਰਾਂ ਅਤੇ ਕਿਸਾਨ ਜਥੇਬੰਦੀਆਂ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਨੇ। ਇਸ ਵਕਤ ਸਾਡੇ ਨਾਲ ਜਲੰਧਰ ਕੈਂਟ ਹਲਕੇ ਤੋਂ ਐਮਐਲਏ ਪ੍ਰਗਟ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਆਂ, ਵਿਰੋਧੀ ਧਿਰਾਂ ਨੂੰ ਲੈ ਕੇ ਇਹਨਾਂ ਨੂੰ ਸਵਾਲ ਹੋਣਗੇ। ਪ੍ਰਗਟ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਭਗਵੰਤ ਮਾਨ ਸਾਹਿਬ ਕਹਿੰਦੇ ਕਿਸਾਨ ਜ਼ਮੀਨਾਂ ਦੇਣੀਆਂ ਚਾਹੁੰਦੇ ਨੇ, ਵਿਰੋਧੀ ਧਿਰਾਂ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਨੇ। ਤੁਸੀਂ ਕਿਸਾਨਾਂ ਨੂੰ ਗੁੰਮਰਾਹ ਕਿਉਂ ਕਰ ਰਹੇ ਹੋ ਜੀ?
ਦੇਖੋ, ਮੈਨੂੰ ਭਗਵੰਤ ਮਾਨ ਇੱਕ ਵੀ ਚੀਜ਼ ਇਹਦੀ ਸਾਫ਼ ਦੱਸ ਦੇਵੇ ਵੀ ਹਾਂ ਵੀ ਇਹ ਕਿਸਾਨਾਂ ਦੇ ਫੇਵਰ ਦੇ ਵਿੱਚ ਕਿੱਦਾਂ। ਬੀਜੇਪੀ ਪਹਿਲਾਂ ਕਹਿੰਦੀ ਸੀ ਵੀ ਤਿੰਨ ਕਾਲੇ ਕਾਨੂੰਨ ਜਿਹੜੇ ਲਿਆਂਦੇ ਸੀ ਇਹਨਾਂ ਨੇ, ਬੀਜੇਪੀ ਕਹਿੰਦੀ ਸੀ ਵੀ ਇਹ ਤਾਂ ਕਿਸਾਨਾਂ ਦੀ ਫੇਵਰ 'ਚ ਆ। ਮੋਦੀ ਕਹਿੰਦਾ ਸੀ ਨਾ ਵੀ ਇਹ ਤਾਂ ਜੀ ਇਹ ਤਾਂ ਪੋਲੀਟੀਕਲ ਪਾਰਟੀਆਂ ਜਾਂ ਓਪੋਜੀਸ਼ਨ ਜਾਂ ਕਿਸਾਨ ਜਥੇਬੰਦੀਆਂ ਇਹਦਾ ਵਿਰੋਧ ਕਰਦੀਆਂ। ਮੈਨੂੰ ਅੱਜ ਤੱਕ ਨਹੀਂ ਸਮਝ ਆਈ, ਦੁਨੀਆ ਦੇ ਉੱਤੇ ਜਦੋਂ ਵੀ ਕਾਨੂੰਨ ਬਣਦੇ ਆ, ਉਸ ਕਾਨੂੰਨ ਦਾ ਜਿਹਨੂੰ ਫਾਇਦਾ ਜਾਂ ਨੁਕਸਾਨ ਹੋਣਾ ਉਹਨਾਂ ਨੂੰ ਕਿਤੇ ਨਾ ਕਿਤੇ ਡਿਬੇਟ ਲਈ ਬੁਲਾਇਆ ਜਾਂਦਾ। ਲੇਕਿਨ ਬਦਕਿਸਮਤੀ ਇਹ ਆ ਕਿ ਇਹ ਉਹਨਾਂ ਦੀ ਬੀ ਟੀਮ ਆ। ਐਕਚੁਅਲੀ ਆਮ ਆਦਮੀ ਪਾਰਟੀ ਜੋ ਬੀਜੇਪੀ ਤਿੰਨ ਕਾਨੂੰਨਾਂ ਦੇ ਥਰੂ ਨਹੀਂ ਕਰ ਸਕੀ, ਉਹ ਅਸਲੀ ਗੱਲ ਹੈ ਹੁਣ ਪੰਜਾਬ ਵੱਲ ਨੂੰ ਇਸ ਕਰਕੇ ਸਿੱਧੇ ਹੋਏ ਆ। ਦੇਖੋ, ਪੰਜਾਬ ਦੀ ਆਇਡੈਂਟੀਟੀ ਕੀ ਆ? ਪੰਜਾਬ ਦੀ ਜ਼ਮੀਨ,
ਜ਼ਰਖੇਜ਼ ਜ਼ਮੀਨ।
ਜ਼ਰਖੇਜ਼ ਜ਼ਮੀਨ ਆ, ਤੇ ਅਸੀਂ ਬੇਸਿਕਲੀ ਖੇਤੀ ਸਾਡਾ ਮੁੱਖ ਧੰਦਾ ਆ। ਹੌਲੀ ਹੌਲੀ ਇਹ ਕੀ ਹੋ ਰਿਹਾ ਵੀ ਜਿਹੜਾ ਜੇ ਤੁਹਾਡੇ ਕੋਲ ਧੰਦਾ ਹੀ ਖੋਹ ਲਿਆ ਜਾਵੇ, ਪੈਸੇ ਤਾਂ ਅਲਟੀਮੇਟਲੀ ਖਰਚੇ ਜਾਣੇ ਆ। ਇਹਦੇ ਤੋਂ ਸਾਨੂੰ ਦੋ ਫਸਲਾਂ ਤਿੰਨ ਫਸਲਾਂ ਮਿਲਦੀਆਂ ਤੇ ਇਹ ਠੀਕ ਆ ਵੀ ਸਾਡਾ ਗੁਜ਼ਾਰਾ ਭਾਵੇਂ ਔਖਾ ਹੁੰਦਾ, ਪਰ ਹੁੰਦਾ ਤਾਂ ਹੈ। ਜਿੱਦਣ ਇਹ ਸਾਡੇ ਕੋਲੋਂ ਚਲੇ ਗਈਆਂ, ਅਸੀਂ ਹੋਰ ਕੁਝ ਕਰਨ ਜੋਗੇ ਹੈ ਨਹੀਂ, ਤੇ ਉਹਦੇ ਤੋਂ ਬਾਅਦ ਸਾਡਾ ਹਾਲਾਤ ਕੀ ਹੋਣੇ। ਮੈਨੂੰ ਇੱਕ ਵਾਰੀ ਯਾਦ ਆ, ਇੱਕ ਵਾਰੀ ਇੱਕ ਸਟੇਟ ਹਾਈਵੇ ਨਿਕਲਣਾ ਸੀ ਤੇ ਉਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਦੋਂ ਚੀਫ ਮਿਨਿਸਟਰ ਸੀ, ਮੈਂ ਐਮਐਲਏ ਸੀ ਉਦੋਂ।
ਤੁਸੀਂ ਐਮਐਲਏ ਸੀਗੇ ਜੀ ਅਕਾਲੀ ਸਰਕਾਰ ਵੇਲੇ?
ਕੁਝ ਜ਼ਿਮੀਂਦਾਰ ਪਿੰਡਾਂ ਦੇ ਆਏ ਖਰੜ ਏਰੀਏ ਦੇ, ਉਹ ਕਹਿੰਦੇ ਸਰਦਾਰਾ ਵੀ ਆਹ ਤੂੰ ਆਹ ਹਾਈਵੇ ਤਾਂ ਬਣਾ ਦੇਂਗਾ, ਪਰ ਸਾਡਾ ਉਜਾੜਾ ਕਿੱਥੇ ਜਿਹੜਾ ਆ, ਅਸੀਂ ਕਿੱਥੇ ਜਾ ਕੇ ਵਸਾਂਗੇ? ਅੱਛਾ, ਮੁੰਡੇ ਪਹਿਲਾਂ ਹੀ ਤਿਆਰ ਬੈਠੇ ਆ ਬੁੜੇ ਦੇ ਗਲ 'ਚ ਗੂਠਾ ਦੇਣ ਨੂੰ ਵੀ ਹਾਂ ਵੀ ਬਾਪੂ ਕੋਲ ਪੈਸੇ ਚੰਗੇ ਆ ਜਾਣੇ ਆ ਤੇ ਉਹ ਫਲਾਨੀ ਕਾਰ ਲੈਣੀ ਆ ਤੇ ਫਲਾਨੀ ਚੀਜ਼ ਆਹ ਲੈਣੀ ਆ ਤੇ ਫਲਾਨੀ ਚੀਜ਼ ਆਹ ਲੈ ਲੈਣੀ ਆ, ਤੇ ਉਹ ਖਰਚੇ ਜਾਣੇ ਆ, ਨਾ ਅਸੀਂ ਕਿਸੇ ਜੋਗੇ ਹੋਣਾ ਤੇ ਨਾ ਅਸੀਂ ਕਿਤੇ ਰਹਿਣ ਜੋਗੇ ਹੋਣਾ। ਅੱਛਾ, ਅੱਜ ਤਾਂ ਇਹਨਾਂ ਨੇ ਪੈਸੇ ਵੀ ਨਹੀਂ ਦੇਣੇ, ਇਹ ਤਾਂ Land Pooling Policy ਆ। ਹੁਣ ਮੈਨੂੰ ਲੱਗਦਾ ਮੇਰੇ 6 ਪਿੰਡ ਆਏ ਆ ਹਲਕੇ ਦੇ, ਜਿਹੜਾ ਕੁੱਕੜ ਪਿੰਡ ਆ ਉਹ ਲਾਸਟ ਪਿੰਡ ਆ।
ਅਜੇ ਮੈਨੂੰ ਲੱਗਦਾ ਕਿ 15 ਸਾਲ ਇੱਥੇ ਸ਼ਾਇਦ ਕੋਈ ਰੈਜ਼ੀਡੈਂਸ਼ੀਅਲ ਕਲੋਨੀ ਵਸਣ ਵਾਲੀ ਕੋਈ ਗੱਲ ਨਹੀਂ ਹੈ। ਜਿਹੜੀ ਇਹਨਾਂ ਨੇ ਚਿੱਠੀ ਦੇਣੀ ਆ, ਉਹ 15 ਸਾਲ ਤਾਂ ਉਹਦੀ ਕੋਈ ਵੈਲਿਊ ਨਹੀਂ ਹੈ। ਮੈਂ 10 ਸਾਲ ਤਾਂ ਦਾਅਵੇ ਨਾਲ ਕਹਿ ਸਕਦਾ ਵੀ ਇਹ ਜਿਹਨੂੰ ਵੀ ਮਰਜ਼ੀ ਡਿਵੈਲਪ ਕਰਾ ਲੈਣ, ਇਹ 10 ਸਾਲਾਂ ਤੋਂ ਪਹਿਲਾਂ ਤਾਂ ਡਿਵੈਲਪ ਨਹੀਂ ਹੁੰਦੀ। ਜਿਹੜੀ ਉਹ ਚਿੱਠੀ ਦੇਣੀ ਆ, ਅਲਟੀਮੇਟਲੀ ਜਦੋਂ ਉਹ ਕਿਤੇ ਡਿਵੈਲਪ ਹੋਊਗੀ ਜਗ੍ਹਾ, ਤਾਂ ਹੀ ਉਹਦਾ ਕਿਤੇ ਮਾੜਾ ਮੋਟਾ ਮੁੱਲ ਪਊਗਾ। ਲੇਕਿਨ 3 ਸਾਲ ਲਈ ਅਸੀਂ ਕਹਿੰਦੇ ਵੀ ਅਸੀਂ ਤਾਂ ਲੱਖ ਰੁਪਈਆ ਕਰ ਦਿੱਤਾ, ਵੀ ਲੱਖ ਰੁਪਈਆ ਕਰ ਦਿੱਤਾ, ਪਰ ਜਿਹੜਾ ਓਵਰਆਲ ਜਿਹੜਾ ਇਹਦਾ ਨੁਕਸਾਨ ਹੋਣਾ ਉਹ ਕਿਹਨੇ ਝੱਲਣਾ?
ਲੱਖ ਰੁਪਈਆ ਵੀ ਉਹਨਾਂ ਨੇ ਮੂੰਹ ਜ਼ਬਾਨੀ ਕਿਹਾ ਜੀ।
ਨਹੀਂ, ਮੂੰਹ ਜਵਾਨੀ ਮੈਂ ਕਹਿੰਦਾ ਭਾਵੇਂ ਦੇ ਵੀ ਦੇਣ, ਪਰ ਉਹਦਾ ਕੋਈ ਮਤਲਬ ਨਹੀਂ ਹੈ ਇਸ ਕੰਮ ਲਈ, ਕਿਉਂਕਿ Land Pooling Policy ਕੀ ਆ, ਨਿਰੀ ਠੱਗੀ ਆ। ਨਾ ਕੋਈ ਇਹਨਾਂ ਨੇ ਸਰਵੇ ਕੀਤਾ, ਨਾ ਇਹਨਾਂ ਨੇ ਕੋਈ ਇੰਪੈਕਟ ਅਸੈਸਮੈਂਟ ਸਰਵੇ ਕੀਤਾ, ਨਾ ਮੁੜ ਵਸੇਬੇ ਦੀ ਕੋਈ ਗੱਲ ਹੋਈ। ਅੱਛਾ, ਨਾ ਇੰਨੀ ਡਿਮਾਂਡ ਹੀ ਆ। ਦੇਖੋ ਹੁੰਦਾ ਕੀ ਆ, ਦੁਨੀਆ ਦੇ ਉੱਤੇ ਡਿਮਾਂਡ ਤੇ ਸਪਲਾਈ ਹੁੰਦੀ ਆ। ਹੁਣ ਮੇਰੇ ਖਿਆਲ ਲੁਧਿਆਣੇ ਸ਼ਹਿਰ ਦਾ 14,000 ਏਕੜ ਇਹਨਾਂ ਨੇ ਇੰਡਸਟਰੀਅਲ ਜ਼ੋਨ ਡਿਕਲੇਅਰ ਕਰ ਦਿੱਤਾ। ਅੱਛਾ, 14,000 ਏਕੜ ਦੇ ਵਿੱਚ ਇੰਡਸਟਰੀ ਲੱਗੂ ਕਦੋਂ, ਲੱਗੂਗੀ ਕਦੋਂ? ਅੱਛਾ, ਉਹ ਵੀ ਲੈਂਡ ਪੂਲਿੰਗ ਦੇ ਤਹਿਤ। ਅਸਲੀ ਗੱਲ ਹੈ ਕਿ ਇਹਨਾਂ ਨੇ ਪੰਜਾਬ ਦੇ ਸਿਰ ਤੋਂ ਸਾਰੇ ਹਿੰਦੁਸਤਾਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਇਲੈਕਸ਼ਨਾਂ ਲੜਨੀਆਂ। ਠੱਗੀ ਸਿੱਧੀ ਸਿੱਧੀ ਸਾਡੇ ਨਾਲ ਹੈਗੀ ਆ। ਮੇਰੇ ਨਾਲ ਡਿਬੇਟ ਕਰ ਲੈਣ, ਜਿਹੜਾ ਮਰਜ਼ੀ ਡਿਬੇਟ ਕਰ ਲਵੇ, ਭਗਵੰਤ ਮਾਨ ਕਰ ਲਵੇ, ਕੇਜਰੀਵਾਲ ਕਰ ਲਵੇ, ਜਿਹੜਾ ਇਹਨਾਂ ਦਾ ਕੋਈ ਇੰਟੈਲੀਜੈਂਟ ਬੰਦਾ ਉਹ ਮੇਰੇ ਨਾਲ ਡਿਬੇਟ ਕਰ ਲਵੇ ਵੀ ਹਾਂ ਵੀ ਇਹ ਕਿੱਦਾਂ ਇਹ Land Pooling Policy ਜਿਹੜੀ ਆ, ਇਹ ਕਿੱਦਾਂ ਪੰਜਾਬ ਦੇ ਕਿਸਾਨਾਂ ਲਈ ਚੰਗੀ ਹੈਗੀ।
ਤੁਸੀਂ Land Pooling Policy ਨੂੰ ਲੋਕ ਪੱਖੀ ਪਾਲਿਸੀ ਨਹੀਂ ਮੰਨਦੇ ਜਾਂ ਲੋਕ ਪੱਖੀ ਨੀਤੀ ਨਹੀਂ ਮੰਨਦੇ ਜੀ?
ਮੈਂ ਕਹਿੰਦਾ ਠੱਗੀ, ਇਹ ਲੈਂਡ ਪੂਲਿੰਗ ਨਹੀਂ ਹੈ, ਲੈਂਡ ਗ੍ਰੈਬਿੰਗ ਪਾਲਿਸੀ ਹੈ ਯਾਰ। ਤੁਸੀਂ ਇਸ ਗੱਲ ਨੂੰ ਸਮਝ ਲਓ, ਕਿਉਂਕਿ ਇਹ 'ਤੇ ਡਿਬੇਟ ਨਹੀਂ ਕਰਨਾ ਚਾਹੁੰਦੇ। ਇਹ ਅਸਲੀ ਗੱਲ ਹੈ। ਦੇਖੋ, ਇਹ 95 96 ਗੁੰਗੇ ਆ, ਇਹਨਾਂ ਦੇ ਪੱਲੇ ਕਿਸੇ ਦੇ ਕੁਛ ਨਹੀਂ ਹੈ। ਮੈਂ ਤਾਂ ਹੁਣ ਹਿਸਾਬ ਸੂਬ ਇਹਨਾਂ ਦਾ ਲਾ ਕੇ ਦੇਖ ਲਿਆ। ਇਹ ਮੈਨੂੰ ਨਹੀਂ ਇਹ ਨਹੀਂ ਪਤਾ ਵੀ ਇਹਨਾਂ ਨੇ ਪਿੰਡਾਂ 'ਚ ਵੜਨਾ ਕਿੱਦਾਂ। ਅੱਛਾ, ਸਾਡੇ ਤਾਂ ਦੁਆਬੇ 'ਚ ਤਾਂ ਫੇਰ ਵੀ ਲੋਕੀ ਸ਼ਰੀਫ ਹੈਗੇ ਆ, ਵੀ ਚਲੋ ਕਹਿੰਦੇ ਚੱਲ ਕੋਈ ਗੱਲ ਨਹੀਂ ਯਾਰ, ਕੋਈ ਨਹੀਂ, ਇਹਨਾਂ ਸਮਾਂ ਜਿਹਾ ਲੰਘਾ ਲਓ। ਤੁਹਾਡੇ ਵਾਲੇ ਜਿਹੜੇ ਮਾਲਵੇ ਵਾਲੇ ਆ, ਉਹ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਪਿੰਡਾਂ ਦੇ ਵਿੱਚ ਵੜ ਵੀ ਸਕਣਗੇ। ਕਿਸੇ ਇੱਕ ਤਰ੍ਹਾਂ ਮੈਨੂੰ ਗਿਣਾ ਦੇਣ ਵੀ ਹਾਂ ਵੀ ਇਹ ਪਾਲਿਸੀ ਚੰਗੀ ਹੋਵੇ। ਅੱਛਾ, ਗੱਲਾਂ ਬਾਤਾਂ ਨਾਲ ਬਹੁਤ ਚੰਗੀ ਪਾਲਿਸੀ ਆ, ਬਹੁਤ ਚੰਗੀ ਪਾਲਿਸੀ ਆ।
ਭਗਵੰਤ ਮਾਨ ਸਾਹਿਬ ਸਿੱਧੇ ਤੌਰ ਤੇ ਇਹ ਕਹਿੰਦੇ ਨੇ ਵੀ ਭਾਈ ਅਸੀਂ ਤਾਂ ਬਣਾਉਣਾ ਕਿਸਾਨਾਂ ਨੂੰ ਕਰੋੜਾਪਤੀ, ਇਹ ਵਿਰੋਧੀ ਧਿਰਾਂ ਨਹੀਂ ਬਣਨ ਦੇਣਾ ਚਾਹੁੰਦੀਆਂ ਜਾਂ ਕਿਸਾਨ ਜਥੇਬੰਦੀਆਂ ਨੇ ਉਹ ਕਹਿੰਦੇ ਅੜਿੱਕਾ ਬਣਦੀਆਂ ਵਿੱਚ, ਇਹ ਉਹਨਾਂ ਨੂੰ ਗੁੰਮਰਾਹ ਕਰਦੇ ਨੇ, ਅਸੀਂ ਤਾਂ ਕਿਸਾਨਾਂ ਨੂੰ ਕਰੋੜਾਪਤੀ ਬਣਾਉਣਾ ਜੀ।
ਇਹੀ ਮੋਦੀ ਕਹਿੰਦਾ ਸੀਗਾ, ਇਹੀ ਮੋਦੀ ਕਹਿੰਦਾ ਸੀਗਾ ਨਾ, ਤੇ ਇਹੀ ਹੁਣ ਇਹ ਕਹਿੰਦਾ। ਉਹ ਵੀ ਕਹਿੰਦਾ ਸੀ ਵੀ ਅਸੀਂ ਕਰੋੜਾਪਤੀ ਬਣਾਉਣਾ। ਇਹ ਸਾਨੂੰ ਭਰਾਵਾ ਇਹ ਲੱਖਪਤੀ ਰਹਿਣ ਦੇਣ, ਸਾਨੂੰ ਪੰਜਾਬ ਜੋਗੇ ਰਹਿਣ ਦੇਣ, ਇਹ ਛੱਡ ਦੇਣ ਇਸ ਗੱਲ ਨੂੰ।
ਇਹ ਨਰਿੰਦਰ ਮੋਦੀ ਵਾਲਾ ਰੂਪ ਹੁਣ ਭਗਵੰਤ ਮਾਨ ਸਾਹਿਬ 'ਚ ਆ ਗਿਆ ਜੀ।
ਯਾਰ, ਇਹ ਉਹਨਾਂ ਦੀ ਬੀ ਟੀਮ ਹੈ, ਮੈਂ ਅੱਜ ਤੱਕ ਢਿੱਲੋਂ ਸਾਹਿਬ, ਮੈਂ ਜਿੰਨੀ ਵਾਰੀ ਵੀ ਕਹਿਣਾ, ਕਿਸੇ ਨੂੰ ਭੁਲੇਖਾ ਹੋਵੇ, ਮੈਨੂੰ ਬਿਲਕੁਲ ਕੋਈ ਭੁਲੇਖਾ ਨਹੀਂ ਹੈ। ਮੈਂ ਵਿਚਾਰਧਾਰਾ ਦੇ ਤੌਰ ਤੇ ਗੱਲ ਕਰਦਾ ਮੈਂ, ਕਿਉਂਕਿ ਕਈ ਵਾਰੀ ਕਈ ਬੰਦੇ ਕਹਿੰਦੇ ਆ ਵੀ ਜੀ ਉਹ ਫਲਾਨੇ ਨੂੰ ਅੰਦਰ ਕਰਤਾ, ਫਲਾਨੇ ਨੂੰ ਬਾਹਰ ਕਰਤਾ। ਇਹ ਅੰਦਰ ਬਾਹਰ ਕਰਨ ਵਾਲੀ ਅਲੱਗ ਗੱਲ ਆ। ਐਜੂਕੇਸ਼ਨ ਪਾਲਿਸੀ ਤੇ ਜੋ ਉਹਨਾਂ ਨੇ ਬਣਾ ਕੇ ਭੇਜਤੀ, ਅਸੀਂ ਇੰਪਲੀਮੈਂਟ ਕਰਤੀ। ਸਿਰਫ ਸਾਊਥ ਦੀਆਂ ਸਟੇਟਾਂ ਨੇ ਇਹਦਾ ਵਿਰੋਧ ਕੀਤਾ ਜਿਹੜੀ ਐਜੂਕੇਸ਼ਨ ਪਾਲਿਸੀ ਆ, ਠੀਕ ਆ। ਆਹ ਜਿਹੜਾ ਹੁਣ ਆਹ ਜਿਹੜੇ ਕਾਨੂੰਨ ਆ, ਅੱਛਾ ਫਿਰ ਮੈਂ ਕਿਸਾਨ ਜਥੇਬੰਦੀਆਂ ਵੀ ਉਹਨੂੰ ਬੇਲ ਆਊਟ ਨਹੀਂ ਕਰਦਾ। ਸਾਡੀਆਂ ਦੋ ਕਿਸਾਨ ਜਥੇਬੰਦੀਆਂ ਸੀ, ਇਹਨੇ ਪਹਿਲਾਂ ਬਿਠਾਤੀਆਂ, ਫਿਰ ਚੁਕਾਤੀਆਂ। ਮੈਨੂੰ ਪਤਾ ਇਸ ਗੱਲ ਦਾ, ਕਿਉਂਕਿ ਮੈਂ ਉਹਨਾਂ ਨੂੰ ਵੀ ਕਿਹਾ ਸੀ, ਮੈਂ ਕਿਹਾ ਇਕੱਠੇ ਹੋ ਜਾਓ, ਇਹ ਤੁਹਾਨੂੰ ਸਾਰੇ ਲੁੱਟਣ ਤੇ ਹੋਏ ਆ, ਤੁਹਾਡਾ ਸਾਰੇ ਜਲੂਸ ਕੱਢਣ ਤੇ ਹੋਏ ਆ। ਅਸਲੀ ਗੱਲ ਹੈ ਕਿ ਪੰਜਾਬ ਦੀ ਇੱਕ ਸਮੱਸਿਆ ਹੈਗੀ ਆ, ਪੰਜਾਬੀ ਨਾ ਇਕੱਠਾ ਨਹੀਂ ਹੁੰਦਾ। ਪੰਜਾਬ ਦੀ ਇੱਕ ਸਮੱਸਿਆ ਹੈਗੀ ਆ ਜਿਹਦੇ ਕਰਕੇ ਸਾਨੂੰ ਜਿਹੜੀਆਂ ਬਾਕੀ, ਮੈਂ ਕਹਿੰਦਾ ਪੋਲੀਟੀਕਲ ਪਾਰਟੀਆਂ ਨੂੰ ਵੀ ਛੱਡੋ, ਪੋਲੀਟੀਕਲ ਲੈਵਲ ਤੋਂ ਉੱਤੇ ਸੋਚ ਕੇ ਤਾਂ ਦੇਖੋ ਵੀ ਪੰਜਾਬ ਨਾਲ ਹੋ ਕੀ ਰਿਹਾ। ਸੋ ਇਸ ਕਰਕੇ ਇਹ ਬਿਲਕੁਲ ਉਹਨਾਂ ਦੀ ਬੀ ਟੀਮ ਆ, ਭਗਵੰਤ ਮਾਨ ਉਹਨਾਂ ਦਾ ਹੱਥ ਠੋਕਾ ਹੈਗਾ। ਅਸਲੀ ਗੱਲ ਹੈ ਕੇਜਰੀਵਾਲ ਨੂੰ ਪੈਸੇ ਚਾਹੀਦੇ ਆ, ਕਿਉਂਕਿ ਬਾਕੀ ਇਲੈਕਸ਼ਨਾਂ 'ਚ ਵੀ ਪੈਸੇ ਇਹਨਾਂ ਨੂੰ ਚਾਹੀਦੇ ਆ ਪੰਜਾਬ ਤੋਂ ਬਾਹਰ। ਅੱਛਾ, ਉਹਨਾਂ ਨੂੰ ਐਂ ਲੱਗਦਾ ਵੀ ਕੱਲ੍ਹ ਨੂੰ ਭੁਗਤੂਗਾ ਤਾਂ ਭਗਵੰਤ ਮਾਨ ਭੁਗਤੂਗਾ, ਬਾਕੀ ਤਾਂ ਫੋਨ ਬੰਦ ਕਰਕੇ ਚਲੇ ਜਾਣਗੇ।
ਅੱਛਾ, ਨੀਤੀ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਜਦ ਤੁਸੀਂ ਇਹ ਕੀ ਸੋਚਦੇ ਹੋ, ਜੇਕਰ ਇਹ ਲਾਗੂ ਹੁੰਦੀ ਹੈ, ਲੈਂਡ ਪੂਲਿੰਗ ਨੂੰ ਲੈ ਕੇ ਜ਼ਮੀਨਾਂ ਐਕਵਾਇਰ ਹੁੰਦੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਭਵਿੱਖ ਤੁਹਾਨੂੰ ਕਿਹੋ ਜਿਹਾ ਨਜ਼ਰ ਆ ਰਿਹਾ ਜੀ?
ਨਹੀਂ ਦੇਖੋ, ਸਾਡੀ ਜ਼ਮੀਨ ਦੇ ਵਿੱਚੋਂ 60-70 ਹਜ਼ਾਰ ਏਕੜ ਜ਼ਮੀਨ ਕੱਢ ਲੈਣੀ, ਜਿਹੜਾ ਬੇਸਿਕਲੀ ਖੇਤੀਯੋਗ ਰਕਬਾ ਆ, ਮੈਂ ਕਹਿੰਦਾ ਜੇ ਡਿਮਾਂਡ ਹੋਵੇ। ਨੰਬਰ 2, ਜੇ ਅੱਜ ਉਹਦਾ ਮੁੱਲ ਪਵੇ, ਅੱਛਾ ਮੁੱਲ ਤਾਂ ਦੇਣਾ ਨਹੀਂ, ਸਰਕਾਰ ਨੇ ਇੱਕ ਚਿੱਠੀ ਦੇਣੀ ਆ ਜਿਹੜੀ LOI ਕਹਿੰਦੇ ਆ। ਅੱਛਾ, ਉਹ LOI ਲੈ ਕੇ ਇਹ 20 ਸਾਲ ਤੁਰੇ ਫਿਰਦੇ ਰਹਿਣਗੇ। ਮੇਰੇ ਜਦੋਂ ਅਰਬਨ ਸਟੇਟ ਫੇਸ 2 ਬਣਿਆ, ਉੱਥੇ ਇੱਕ ਚੰਗਾ ਭਲਾ ਪਰਿਵਾਰ ਸੀ, ਉਹਨਾਂ ਦੇ 15-20 ਏਕੜ ਜ਼ਮੀਨ ਦੇ। ਅੱਜ ਮੈਂ ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਉਸ ਪਰਿਵਾਰ ਦੇ ਨਾਲ ਇੰਟਰਵਿਊ ਕਰਵਾ ਦਿੰਦਾ। ਅੱਜ ਵੀ ਧੱਕੇ ਖਾਣ ਡਏ ਆ ਉਹ ਪੁੱਡਾ ਦੇ ਆਫਿਸ ਦੇ ਵਿੱਚ, ਅੱਜ ਤੱਕ ਵੀ ਉਹਨਾਂ ਨੂੰ ਕੰਪਨਸੇਸ਼ਨ ਨਹੀਂ ਮਿਲੀ। ਬਈ ਤੁਸੀਂ ਪੁੱਡਾ ਤਾਂ ਬਣਾਤੀ, ਤੁਸੀਂ ਅਰਬਨ ਸਟੇਟ ਤਾਂ ਬਣਾਤੀ, ਪਰ ਐਟ the same time ਜਿਹਦੀ ਜ਼ਮੀਨ ਸੀ ਉਹ ਅੱਜ ਉੱਥੇ ਮੰਗਤਾ ਬਣਿਆ ਤੁਰਿਆ ਫਿਰਦਾ। ਤੁਸੀਂ ਅੱਜ ਤੱਕ ਜਿੰਨੀਆਂ ਡਿਵੈਲਪ ਹੋਈਆਂ ਜਾਂ ਜਿੱਥੇ ਜਿੱਥੇ ਵੀ ਸਰਕਾਰਾਂ ਨੇ ਜ਼ਮੀਨਾਂ ਅਕਵਾਇਰ ਕੀਤੀਆਂ, ਬਈ ਤੁਸੀਂ ਤਾਂ ਸਸਤੇ ਰੇਟ ਤੇ ਲੈ ਕੇ ਅਕਵਾਇਰ ਕਰ ਲਈਆਂ, ਪਰ ਉਸ ਬੰਦੇ ਦਾ ਕਦੀ ਸੋਚਿਆ ਵੀ ਜਿਹਦੀ ਜ਼ਮੀਨ ਸੀ, ਜਿਹਦਾ ਸਾਰਾ ਕੁਝ ਹੀ ਚਲੇ ਗਿਆ, ਉਹਦੇ ਤੋਂ ਬਾਅਦ ਉਹਦੇ ਕੋਲ ਕੁਝ ਨਹੀਂ ਹੈ? ਮੈਂ ਤਾਂ ਉਹਦੀ ਗੱਲ ਕਰਦਾ ਯਾਰ। ਮੈਂ ਤਾਂ ਕਹਿੰਦਾ ਵੀ ਯਾਰ ਮੇਰੇ ਨਾਲ ਡਿਬੇਟ ਕਰ ਲਓ, ਕਿਸੇ ਨੇ ਵੀ ਡਿਬੇਟ ਕਰਨੀ ਕਰ ਲਓ। ਭਗਵੰਤ ਮਾਨ ਤਾਂ ਐਕਚੁਅਲੀ ਅਸਲੀ ਗੱਲ ਹੈ, ਪ੍ਰੋਬਲਮ ਕੀ ਹੋਈ ਆ ਕਿ ਦਿੱਲੀ ਵਾਲਿਆਂ ਨੇ ਟੋਟਲ ਕਬਜ਼ਾ ਕਰ ਲਿਆ, ਮੇਰੀ ਤਾਂ ਲੜਾਈ ਇਹ ਆ, ਭਗਵੰਤ ਮਾਨ ਨਾਲ ਉੱਦਾਂ ਤਾਂ ਕੋਈ ਲੜਾਈ ਨਹੀਂ ਹੈ। ਲੜਾਈ ਤਾਂ ਸਿਰਫ ਇੰਨੀ ਆ ਕਿ ਯਾਰ ਤੁਸੀਂ ਦਿੱਲੀ ਵਾਲਿਆਂ ਨੇ ਕਬਜ਼ਾ ਕਰ ਲਿਆ ਤੇ ਤੁਸੀਂ ਇੰਨੇ ਜੋਗੇ ਹੈ ਨਹੀਂ ਵੀ ਤੁਸੀਂ ਉਹਨਾਂ ਨੂੰ ਕਹੋ ਵੀ ਇਹ ਸਾਡੇ ਲਈ ਗਲਤ ਗੱਲ ਹੈਗੀ ਆ।
ਅੱਛਾ, ਤੁਹਾਡੇ ਹਲਕੇ ਦੇ ਕਿੰਨੇ ਪਿੰਡ ਲੈਂਡ ਪੂਲਿੰਗ ਨੀਤੀ ਦੇ ਅਧੀਨ ਆ ਗਏ ਨੇ ਔਰ ਕਿੰਨੇ ਕਿਸਾਨ ਨੇ ਜਿਹੜੇ ਰਜ਼ਾਮੰਦ ਨੇ ਵੀ ਭਾਈ ਅਸੀਂ ਤਾਂ ਜ਼ਮੀਨ ਦੇਣੀ ਹੈ, ਅਸੀਂ ਤੁਹਾਡੀ ਗੱਲ ਨਹੀਂ ਮੰਨਣੀ, ਜਾਂ ਕਿੰਨੇ ਕਿਸਾਨ ਅਜਿਹੇ ਨੇ ਜਿਹੜੇ ਕਹਿੰਦੇ ਭਾਈ ਅਸੀਂ ਇੱਕ ਵੀ ਇੰਚ ਜ਼ਮੀਨ ਨਹੀਂ ਦੇਣੀ?
ਕੁਛ ਨਹੀਂ ਹੈ। ਦੇਖੋ, ਸਾਡੇ ਤਿੰਨ ਸ਼ਹਿਰ ਦਾ ਹਿੱਸਾ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸਾਡੇ ਤਿੰਨ ਪਿੰਡ ਜਿਹੜੇ ਉਹ ਸ਼ਹਿਰ 'ਚ ਆ ਗਏ ਸੀ, ਲੇਕਿਨ ਹਜੇ ਉਹਨਾਂ ਦੀਆਂ ਜ਼ਮੀਨਾਂ ਹੈਗੀਆਂ। ਦੇਖੋ, ਜਿਹੜਾ Land Pooling Policy ਆ ਜਾਂ ਜ਼ਮੀਨ ਅਕਵਾਇਰ ਦੇ ਰੂਲ ਆ, ਉਹ ਤਾਂ ਸਭ ਲਈ ਇੱਕੋ ਜਿਹਾ, ਚਾਹੇ ਉਹ ਪਿੰਡ ਦਾ ਚਾਹੇ ਉਹ ਸ਼ਹਿਰ ਦਾ ਹੈਗਾ। ਕਿਉਂਕਿ ਜਿਹੜੀ Land Pooling Policy ਆ, ਇਹ ਠੀਕ ਆ ਵੀ ਇਹਨੂੰ ਮੰਨਿਆ ਇਸ ਤਰ੍ਹਾਂ ਜਾਂਦਾ ਵੀ ਸਿਰਫ ਪਿੰਡਾਂ ਦੀ ਜ਼ਮੀਨ ਹੀ ਜਿਹੜੀ ਆ ਉਹ ਹੀ ਲੈਂਡ ਪੂਲਿੰਗ ਦੇ ਵਿੱਚ ਆ ਸਕਦੀ ਆ, ਬਟ ਉਹ ਸ਼ਹਿਰ ਦੀ ਜ਼ਮੀਨ ਵੀ ਲੈਂਡ ਪੂਲਿੰਗ 'ਚ ਆ ਸਕਦੀ ਆ। ਸੋ ਸਾਡੇ ਤਿੰਨ ਸ਼ਹਿਰ 'ਚ ਆ, ਤਿੰਨ ਪਿੰਡ ਹੈਗੇ ਆ, ਔਰ ਉਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਸਾਨੂੰ ਕੁੱਕੜ ਪਿੰਡ ਦੀ ਪ੍ਰੋਬਲਮ ਨਹੀਂ ਹੈਗੀ, ਕੋਟ ਕਲਾਂ ਤੇ ਕੋਟ ਖੁਰਦ ਦੀ, ਕਿਉਂਕਿ ਉੱਥੇ ਥੋੜ੍ਹਾ ਜਿਹਾ ਡਰਾਵਾ ਵੀ ਦਿੱਤਾ ਜਾਂਦਾ, ਡਰਾਇਆ ਵੀ ਜਾਂਦਾ ਵੀ ਐਂ ਹੋ ਜਾਊਗਾ, ਐਂ ਹੋ ਜਾਊਗਾ। ਲੇਕਿਨ ਯਾਰ ਜੇ ਅਸੀਂ ਆਪਣੀ ਜ਼ਮੀਨ ਲਈ ਵੀ ਨਾ ਖੜ੍ਹ ਸਕੇ, ਜੇ ਆਪਣੇ ਪੰਜਾਬ ਲਈ ਵੀ ਨਾ ਖੜ੍ਹ ਸਕੇ, ਇਹੋ ਜਿਹੇ ਮਤਲਬ ਇਹੋ ਜਿਹੀਆਂ ਵੋਟਾਂ ਤੋਂ ਵੀ ਕੀ ਲੈਣਾ ਦੇਣਾ ਯਾਰ। ਮਤਲਬ ਏਡੇ ਅਸੀਂ ਡਰਪੋਕ ਹੋ ਗਏ ਤੇ ਅਸੀਂ ਪੰਜਾਬ ਨੂੰ ਸੰਭਾਲਾਂਗੇ ਕਿਵੇਂ ਯਾਰ? ਅਸੀਂ ਪੰਜਾਬ ਨੂੰ ਸੰਭਾਲਾਂਗੇ ਕਿਵੇਂ? ਮੇਰੇ ਤਾਂ ਪਿੱਛੇ ਜਿਹੇ ਪਿੰਡ ਦੇ ਵਿੱਚ, ਮੈਂ ਆਪਣੇ ਪਿੰਡ ਦੇ ਵਿੱਚ ਨਾ ਜਿੱਥੇ ਕੋਈ ਛੱਪੜ ਸੀਗਾ, ਉੱਥੇ ਬਣਾਤੀ ਇੱਕ, ਕਿਉਂਕਿ ਪਿੰਡ ਸ਼ਹਿਰ 'ਚ ਆ ਗਿਆ, ਉੱਥੇ ਇੱਕ ਪਾਰਕ ਬਣਾਤੀ। ਤੇ ਉਹ ਜਦੋਂ ਉੱਥੇ ਨਾ ਉਹ ਛਤਰੀਆਂ ਜਿਹੀਆਂ ਲਵਾਉਣ ਲੱਗੇ, ਮੈਂ ਕਿਹਾ ਯਾਰ ਇੱਥੇ ਬਜ਼ੁਰਗ ਬੈਠਿਆ ਬੁੱਠਿਆ ਕਰਨਗੇ। ਸਾਡੇ ਪਿੰਡ ਦੇ ਦੋ ਕੁ ਕਮਲੇ ਆ ਗਏ, ਕਹਿੰਦੇ ਜੀ ਇੱਥੇ ਤਾਂ ਫਿਰ ਭਈਏ ਬੈਠਿਆ ਕਰਨਗੇ। ਮੈਂ ਕਿਹਾ ਫਿਰ ਤੁਹਾਡਾ, ਮੈਂ ਫਿਰ ਗਾਲਾਂ ਪੰਜ ਸੱਤ ਪਿੰਡ ਵਾਲਿਆਂ ਨੂੰ ਕੱਢੀਆਂ। ਮੈਂ ਕਿਹਾ ਜੇ ਆਪਾਂ ਸੰਭਾਲਣ ਜੋਗੇ ਵੀ ਨਾ ਰਹੇ ਤਾਂ ਫਿਰ ਕੱਲ੍ਹ ਨੂੰ ਤਾਂ ਯਾਰ ਫਿਰ ਆਪਾਂ ਪੰਜਾਬ ਬਾਰੇ ਕੀ ਗੱਲ ਕਰਨੀ ਹੈ। ਸੋ ਇਸ ਕਰਕੇ ਮੈਨੂੰ ਕਦੀ ਕਦੀ ਇਹ ਮਹਿਸੂਸ ਹੁੰਦਾ ਕਿ ਯਾਰ ਅਸੀਂ ਇੰਨੇ ਕਮਜ਼ੋਰ ਹੋ ਗਏ। ਅਸੀਂ ਜੇ ਸਾਡੀਆਂ ਲੋਕੀ ਜ਼ਮੀਨਾਂ ਲਈ ਜਾਣ ਤੇ ਅਸੀਂ ਖੜ੍ਹ ਕੇ ਫਿਰ ਦੇਖੀ ਜਾਈਏ ਵੀ ਉਹ ਪਤਾ ਨਹੀਂ ਕਿਸੇ ਨੇ ਕੀ ਕਹਿ ਦੇਣਾ, ਕਿਸੇ ਨੇ ਕੀ ਕਹਿ ਦੇਣਾ। ਇੰਨੀ ਡਰਪੋਕ ਕੌਮ ਤਾਂ ਹੈ ਨਹੀਂ ਸੀ ਯਾਰ, ਇਹ ਪਤਾ ਨਹੀਂ ਕਿੱਧਰ ਨੂੰ ਤੁਰ ਪਈ ਹੈ।
ਭਗਵੰਤ ਮਾਨ ਸਾਹਿਬ ਸਵੈ ਇੱਛਾ ਦਾ ਜ਼ਿਕਰ ਕਰਦੇ ਹੁੰਦੇ ਆ ਹਰੇਕ, ਜਾਂ ਉਹਨਾਂ ਦੇ ਭਾਸ਼ਣ ਦੀ ਗੱਲ ਕਰ ਲਈਏ ਲੈਂਡ ਪੂਲਿੰਗ ਨੂੰ ਲੈ ਕੇ, ਜਦੋਂ ਭਾਸ਼ਣ ਦਿੰਦੇ ਨੇ ਉਹ ਕਹਿੰਦੇ ਕਿਸਾਨ ਸਵੈ ਇੱਛਾ ਦੇ ਨਾਲ ਆਪਣੀ ਜ਼ਮੀਨ ਦੇ ਸਕਦਾ, ਅਸੀਂ ਧੱਕਾ ਨਹੀਂ ਕਰਨਾ, ਅਸੀਂ ਧੱਕੇ ਦੇ ਨਾਲ ਐਕਵਾਇਰ ਨਹੀਂ ਕਰਨੀਆਂ ਜ਼ਮੀਨਾਂ।
ਯਾਰ ਜਿਹੜੀ ਢਿੱਲੋਂ ਸਾਹਿਬ, ਤੁਸੀਂ Land Pooling Policy ਪੜ੍ਹ ਲਓ, ਪਾਲਿਸੀ ਦੀਆਂ ਕਲੌਜ਼ਸ ਪੜ੍ਹ ਲਓ, then ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਕਿ ਜਦੋਂ ਇਹਦੀ ਨੋਟੀਫਿਕੇਸ਼ਨ ਹੋ ਗਈ ਅਸੀਂ ਇਹਦੇ ਤੋਂ ਬਾਹਰ ਹੀ ਨਹੀਂ ਆ ਸਕਾਂਗੇ।
ਮਤਲਬ ਪੰਜਾਬ 'ਚ ਰੱਜ ਕੇ ਧੱਕਾ ਹੋਊਗਾ ਜੀ?
ਨਹੀਂ ਹੋਊਗਾ ਯਾਰ, ਹੋਊਗਾ, ਬਿਲਕੁਲ ਹੋਊਗਾ, 200% ਹੋਊਗਾ। ਮੈਂ ਤਾਂ ਚਲੋ ਮੈਂ ਪੰਜਾਬ ਲਈ ਫਿਕਰਮੰਦ ਤਾਂ ਹੈ, ਪਰ ਮੇਰਾ ਆਪਣਾ ਹਲਕਾ ਵੀ ਯਾਰ ਇਹਦੇ 6 ਪਿੰਡ ਹੈਗੇ ਆ, ਕਿਸੇ ਦੀ 1 ਏਕੜ, ਕਿਉਂਕਿ ਦੁਆਬੇ ਦੇ ਵਿੱਚ ਤਾਂ ਜ਼ਮੀਨਾਂ ਵੀ ਥੋੜ੍ਹੀਆਂ, ਕਿਸੇ ਦੀ ਏਕੜ ਆ, ਕਿਸੇ ਦੀ 2 ਏਕੜ ਆ, ਕਿਸੇ ਦੀ 3।
ਇਹ ਤਾਂ ਕਹਿੰਦੇ ਚਾਰ ਚਾਰ ਫਸਲਾਂ ਨਿਕਲਦੀਆਂ ਜੀ।
ਹਾਂ ਬਿਲਕੁਲ, 3-3 4-4 ਫਸਲਾਂ ਨਿਕਲਦੀਆਂ ਔਰ ਉਹਦੀ ਤੋਂ ਰੋਜ਼ੀ ਰੋਟੀ ਬੰਦੇ ਕਮਾਉਂਦੇ ਹੈਗੇ ਆ, ਔਰ ਉਹਦੇ ਨਾਲ ਬੇਜ਼ਮੀਨੇ ਵੀ ਜੁੜੇ ਹੋਏ ਆ। ਕਿਸੇ ਨੇ ਕੋਈ ਮੰਨ ਲਓ ਕਿਸੇ ਨੇ ਕੋਈ ਲੇਬਰ ਕਰਨੀ ਆ, ਕਿਸੇ ਨੇ ਕੁਛ ਕਰਨਾ, ਕਿਸੇ ਨੇ ਕੁਛ ਕਰਨਾ। ਸੋ ਇੰਨਾ ਸੌਖਾ ਨਹੀਂ ਹੈ ਮੁੜ ਵਸੇਵਾ ਜਿਹੜਾ। ਲੇਕਿਨ ਅਨਫੋਰਚੂਨੇਟਲੀ ਅੱਛਾ ਜਿਹੜੇ ਬੰਦਿਆਂ ਨੇ ਇਹ ਜਿਹੜਾ ਐਕਟ ਪੜ੍ਹਿਆ ਨਹੀਂ ਹੈ, ਅੱਛਾ ਉਹਨੂੰ ਤਾਂ ਭਾਵੇਂ ਤੁਸੀਂ ਜੋ ਮਰਜ਼ੀ ਕਹਿ ਦਿਓ, ਪਰ ਮੈਂ ਤਾਂ ਐਕਟ ਪੜ੍ਹਿਆ ਯਾਰ, ਕਿਉਂਕਿ ਜਦੋਂ ਇਹ ਐਕਟ ਦੀ ਨੋਟੀਫਿਕੇਸ਼ਨ ਹੋ ਗਈ then ਤਾਂ ਤੁਹਾਨੂੰ ਇਹਨੂੰ ਚੈਲੰਜ ਹੀ ਕਰਨਾ ਪਊਗਾ। ਜਾਂ ਤਾਂ ਇਹ ਸਕ੍ਰੈਪ ਹੋਊਗਾ ਸਾਰੇ ਦਾ ਸਾਰਾ, ਨਹੀਂ ਤਾਂ ਸਾਰੇ ਦਾ ਸਾਰਾ ਸਾਡੇ ਗਲ ਦੀ ਹੱਡੀ ਬਣ ਜਾਊਗੀ ਆਉਣ ਵਾਲੇ ਸਮੇਂ ਦੇ ਵਿੱਚ।
ਉਹ ਕਿਵੇਂ ਜੀ?
ਉਹ ਇਸ ਕਰਕੇ ਕਿ ਉਸ ਨੋਟੀਫਿਕੇਸ਼ਨ ਦੀਆਂ ਜਿਹੜੀਆਂ ਹੈਗੀਆਂ ਕਲੌਜ਼ਸ ਹੈਗੀਆਂ, ਉਹ ਇਹ ਹੈਗੀਆਂ ਵੀ ਹਾਂ ਵੀ ਤੁਸੀਂ ਕੱਲ੍ਹ ਨੂੰ ਇਹਦੇ 'ਤੇ NOC, ਇਹਦੇ 'ਤੇ CLU, ਇਹਦੇ 'ਤੇ ਸਾਰਾ ਕੁਛ ਹੀ ਉਹ ਇੰਪਲੀਮੈਂਟ ਹੋਣਾ ਯਾਰ। ਇਹ ਜਿਹੜਾ ਇਹ ਮੈਨੂੰ ਲੱਗਦਾ ਕਿਸਾਨ ਸਾਡੇ ਉਹ ਪੂਰਾ ਵੀ ਨਹੀਂ ਕਰ ਸਕਣਗੇ। ਪੜ੍ਹਿਆ ਲਿਖਿਆ ਕਿਸਾਨ ਵੀ ਜਿਹੜੀਆਂ ਪੁੱਡਾ ਦੀਆਂ ਕਲੌਜ਼ਸ ਆ, ਉਹ ਪੜ੍ਹਿਆ ਲਿਖਿਆ ਕਿਸਾਨ ਵੀ ਪੂਰੀ ਨਹੀਂ ਕਰ ਸਕਦਾ। ਇਹ ਕਿਉਂਕਿ ਮੰਨ ਲਓ ਸਪੋਜ਼ ਜੇ ਇਹਨਾਂ ਨੂੰ ਇੰਨਾ ਹੀ ਸ਼ੌਂਕ ਆ ਤੇ ਦੇਣ ਮਾਰਕੀਟ ਰੇਟ, ਪੈਸੇ ਦੇਣ ਤੇ ਐਕਵਾਇਰ ਕਰ ਲੈਣ। ਕਮ ਸੇ ਕਮ ਜੇ ਮੰਨ ਲਓ ਕਿਸੇ ਦਾ 1 ਏਕੜ 3, 4, 5 ਕਰੋੜ ਦਾ ਹੋਊਗਾ, ਉਹ ਕਿਤੇ 10-15 ਏਕੜ ਜਾ ਕੇ ਲਿਜਾ ਕੇ ਖੇਤੀ ਤੇ ਕਰਨ ਜੋਗਾ ਹੋ ਜਾਊਗਾ। ਅੱਛਾ ਹੁਣ ਇਹ ਚਿੱਠੀ ਲੈ ਕੇ ਕੀ ਕਰਨਗੇ ਉਹਨੂੰ? ਚਿੱਠੀ ਜਦੋਂ 15 ਸਾਲਾਂ ਬਾਅਦ, ਇਹਨਾਂ ਚੋਂ 15 ਸਾਲ ਕਈ ਸਾਡੇ ਬਜ਼ੁਰਗ ਰਹਿਣੇ ਨਹੀਂ ਹੈ ਬਈ, ਚਿੱਠੀ ਦੇਣੀ ਆ ਨਾ, ਹੋਰ ਕੀ ਇਹਨਾਂ ਨੇ ਦੇਣਾ ਸਾਨੂੰ?
ਅੱਛਾ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ Land Pooling Policy ਆਈ ਸੀਗੀ, ਤੁਸੀਂ ਉਸ ਸਮੇਂ ਵਿਧਾਇਕ ਸੀਗੇ, ਉਸ ਪਾਲਿਸੀ ਔਰ ਆਮ ਆਦਮੀ ਪਾਰਟੀ ਦੀ ਪਾਲਿਸੀ ਦੇ ਵਿੱਚ ਅੰਤਰ ਕੀ ਹੈਗਾ, ਕੀ ਫਰਕ ਹੈ ਜੀ?
ਉਹ ਵੀ ਸਿਰੇ ਨਹੀਂ ਸੀ ਲੱਗੀ। ਉਹ ਇਸ ਕਰਕੇ ਨਹੀਂ ਸੀ ਲੱਗੀ ਵੀ ਉਹਦੇ ਵਿੱਚ ਇਹ ਜਿਹੜੀ ਤਿੰਨੇ ਹੀ ਚੀਜ਼ਾਂ ਹੈਗੀਆਂ ਉਹਦਾ ਪਹਿਲਾਂ ਅਸੈਸਮੈਂਟ ਹੋ ਰਹੀ ਸੀਗੀ, ਇਸੇ ਕਰਕੇ ਉਹ ਸਿਰੇ ਨਹੀਂ ਸੀ ਲੱਗੀ। ਇਹ ਥੋੜ੍ਹਾ ਬਹੁਤਾ ਸੁਖਬੀਰ ਬਾਦਲ ਦੇ ਦਿਮਾਗ 'ਚ ਵੀ ਸੀਗਾ।
ਮਤਲਬ ਉਦੋਂ ਅਕਾਲੀ ਦਲ ਦੀ ਸਰਕਾਰ ਨੇ ਵੀ ਗੁੰਮਰਾਹ ਕੀਤਾ ਸੀ ਲੋਕਾਂ ਨੂੰ ਜੀ?
ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਦੇ ਤੋਂ ਪਹਿਲਾਂ ਇਹਨਾਂ ਨੇ ਜਿਹੜੀਆਂ ਤਿੰਨੇ ਕਲੌਜ਼ਸ ਹੈਗੀਆਂ ਉਹਦਾ ਤਾਂ ਸਰਵੇ ਵੀ ਨਹੀਂ ਕੀਤਾ। ਉਹਨਾਂ ਨੇ ਉਦੋਂ ਸਰਵੇ ਕੀਤਾ ਸੀ, ਸਰਵੇ 'ਚ ਹੀ ਉਹ ਸਟਕ ਡਾਊਨ ਹੋ ਗਈ ਸੀ, ਉਹ ਸਰਵੇ 'ਚ ਹੀ ਸਟਕ ਡਾਊਨ ਹੋ ਗਈ ਸੀ।
ਮਤਲਬ ਉਹ ਕਲੋਨੀ ਹਾਲੇ ਤੱਕ ਵੀ ਨਹੀਂ ਬਣੀਆਂ ਜੀ?
ਨਹੀਂ, ਸਮਝੇ ਨਹੀਂ, ਉਹ ਐਕਵਾਇਰ ਹੀ ਨਹੀਂ ਹੋਈ।
ਐਕਵਾਇਰ ਨਹੀਂ ਹੋਈ।
ਐਕਵਾਇਰ ਇਸ ਕਰਕੇ ਨਹੀਂ ਹੋਈ ਵੀ ਜਿਹੜਾ ਉਹ ਪੁੱਡਾ ਦਾ ਐਕਟ ਆ, ਉਹਦੀਆਂ ਜਿਹੜੀਆਂ ਤਿੰਨੇ ਕਲੌਜ਼ਸ ਆ, ਉਹ ਜਦੋਂ ਤੁਸੀਂ ਸਰਵੇ 'ਚ ਜਾਓਗੇ ਇੱਥੇ ਵੀ ਨਹੀਂ ਹੋਣੀ। ਲੇਕਿਨ ਇਹਨਾਂ ਨੇ ਉਹਨੂੰ ਬਾਈਪਾਸ ਕਰਕੇ ਆਲਰੇਡੀ ਇਹਦਾ ਨੋਟੀਫਿਕੇਸ਼ਨ ਕਰ ਚੁੱਕੇ ਆ। ਐਕਚੁਅਲੀ ਉਹਦਾ ਨੋਟੀਫਿਕੇਸ਼ਨ ਜਿਹੜੀ ਸਭ ਤੋਂ ਨੁਕਸਾਨਦੇਹ ਵਾਲੀ ਗੱਲ ਹੈ, ਜੇ ਇਹ ਸਰਵੇ ਕਰਦੇ ਇਹ ਪਿੰਡਾਂ 'ਚ 70% ਰੈਜ਼ੋਲੂਸ਼ਨ ਨਹੀਂ ਸੀ ਪੈਣਾ, ਠੀਕ ਹੈ ਨਾ। ਲੇਕਿਨ ਪ੍ਰੋਬਲਮ ਇਹ ਆ ਕਿ ਉਹਨਾਂ ਨੇ ਆਲਰੇਡੀ ਉਹਨੂੰ ਬਾਈਪਾਸ ਕਰਕੇ ਤੇ ਉਹਦਾ ਨੋਟੀਫਿਕੇਸ਼ਨ ਕਰ ਦਿੱਤਾ। ਹੁਣ ਇਹ ਆ ਕਿ ਉਹਨੂੰ ਚੈਲੰਜ ਤਾਂ ਕਰਨਾ ਪਊਗਾ। ਜੇ ਅਸੀਂ ਇਕੱਠੇ ਹੋ ਕੇ ਨਹੀਂ ਲੜਾਂਗੇ ਉਹ ਸਾਡਾ ਨੁਕਸਾਨ ਹੋਊਗਾ।
ਅੱਛਾ, ਤੁਹਾਡੇ ਹਲਕੇ ਦੇ ਪਿੰਡਾਂ ਦੇ ਵਿੱਚ ਗ੍ਰਾਮ ਸਭਾਵਾਂ ਦੇ ਵਿੱਚ ਮਤੇ ਪੈਣੇ ਸ਼ੁਰੂ ਹੋ ਗਏ ਨੇ ਜੀ Land Pooling Policy ਦੇ ਖਿਲਾਫ ਜੀ?
ਨਹੀਂ, ਸਾਡੇ ਤਾਂ ਕੁੱਕੜ ਪਿੰਡ ਤਾਂ ਸਾਡੇ ਕਈ ਦਿਨ ਹੋ ਗਏ ਪੈ ਗਿਆ ਪਹਿਲਾਂ।
ਸਾਡੇ ਜਿਹੜੇ ਦੋ ਪਿੰਡ ਹੈਗੇ ਆ ਤੇ ਜਿਹੜੇ ਤਿੰਨ ਪਿੰਡ ਸ਼ਹਿਰ ਦਾ ਹਿੱਸਾ ਹੈਗੇ ਆ, ਉਹ ਮੈਨੂੰ ਲੱਗਦਾ ਪ੍ਰੋਸੈਸ ਸ਼ੁਰੂ ਹੋਇਆ ਹੈਗਾ, ਉਹ ਆਉਣ ਵਾਲੇ 15 ਦੀਆਂ, ਕਿਉਂਕਿ ਇਹਦੇ 'ਚ ਜੇ ਤਾਂ ਕਿਸੇ ਨੇ ਮੈਂਬਰ ਨੇ ਪਾਉਣਾ ਹੋਵੇ ਉਹਨੂੰ 1 ਮਹੀਨੇ ਦਾ ਨੋਟਿਸ ਦੇਣਾ ਪੈਂਦਾ, ਜੇ ਕਿਸੇ ਨੇ ਸਰਪੰਚ ਨੇ ਪਾਉਣਾ ਹੋਵੇ ਉਹ 1.5 ਲਾਈਨ ਦਾ ਨੋਟਿਸ ਕੱਢ ਕੇ 15 ਦਿਨਾਂ ਬਾਅਦ ਉਹ ਮਤਾ ਪਾ ਸਕਦੇ ਆ ਤੇ 70% ਜਿਹੜਾ ਪਿੰਡ ਦੀ ਸਹਿਮਤੀ ਹੋਣੀ ਚਾਹੀਦੀ ਆ, ਚਾਹੇ ਉਹ ਜ਼ਮੀਨ ਵਾਲਾ ਹੋਵੇ ਚਾਹੇ ਨਾ ਜ਼ਮੀਨ ਵਾਲਾ ਹੋਵੇ।
ਅੱਛਾ, ਸੋਸ਼ਲ ਮੀਡੀਆ ਦਾ ਆਪਾਂ ਜ਼ਿਕਰ ਕਰਦੇ ਹਾਂ, ਸਰਕਾਰ ਹੀ ਕਹਿੰਦੇ ਆਮ ਆਦਮੀ ਪਾਰਟੀ ਦੀ ਸੋਸ਼ਲ ਮੀਡੀਆ ਤੋਂ ਬਣੀ ਹੈ। ਸੋਸ਼ਲ ਮੀਡੀਆ ਤੇ ਬੜੇ ਧੜੱਲੇ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ ਵੀ ਭਾਈ Land Pooling Policy ਲੋਕ ਪੱਖੀ ਪਾਲਿਸੀ ਹੈ, ਇਹ ਲੋਕਾਂ ਦੇ ਹੱਕ ਦੇ ਵਿੱਚ ਪਾਲਿਸੀ ਹੈ। ਔਰ ਕਿਸਾਨ ਨੇ, ਬਹੁ ਗਿਣਤੀ ਕਿਸਾਨ ਨੇ ਸੋਸ਼ਲ ਮੀਡੀਆ ਤੇ ਇਹ ਪ੍ਰਚਾਰਿਆ ਜਾ ਰਿਹਾ ਹੈ ਕਿ ਕਿਸਾਨ ਆਪਣੀਆਂ ਜ਼ਮੀਨਾਂ ਨੂੰ ਦੇਣ ਲਈ ਤਿਆਰ ਬੈਠੇ ਨੇ। ਉਸ ਸੋਸ਼ਲ ਮੀਡੀਆ ਦੀ ਐਡ ਬਾਰੇ ਕੀ ਕਹੋਗੇ ਜੀ?
ਨਹੀਂ, ਇਹ ਤਾਂ ਹੈ ਹੀ ਸੋਸ਼ਲ ਮੀਡੀਆ ਯਾਰ। ਦੇਖੋ, ਇਹਨਾਂ ਦੀ ਇੱਕ ਕੰਮ ਤਾਂ ਬਹੁਤ ਚੰਗਾ ਕੀਤਾ ਇਹਨਾਂ ਨੇ, ਇਹਨਾਂ ਨੇ 1200 ਕਰੋੜ ਰੁਪਈਆ ਮੀਡੀਆ ਤੇ ਖਰਚਦੇ ਆ। ਤੁਹਾਡੇ ਵਰਗੇ ਕੁਝ ਯੰਗ ਪੱਤਰਕਾਰ ਰਹਿ ਗਏ ਆ, ਬਾਕੀ ਤਾਂ ਇਹਨਾਂ ਨੇ ਬਾਕੀ ਤਾਂ ਸਾਰਾ ਕੁਝ ਸਾਫ਼ ਕਰ ਦਿੱਤਾ। ਉਹ ਤਾਂ ਬਹੁਤ ਵੱਡੀਆਂ ਵੱਡੀਆਂ ਅਖਬਾਰਾਂ ਵੀ ਲਿਖਣ ਲੱਗ ਪਈਆਂ ਵੀ ਬਹੁਤ ਚੰਗਾ ਜੀ। ਇਹ ਤਾਂ ਅਸਲੀ ਗੱਲ ਹੈ, ਸਾਰਾ ਹੀ ਜਦੋਂ ਸਮਾਨ ਹੀ ਵਿਕ ਗਿਆ। ਇਹਨਾਂ ਨੇ ਅਸਲੀ ਪੰਜਾਬ ਦਾ ਕਰੈਕਟਰ ਮਾਰਿਆ, ਜਿਹੜੀ ਸਭ ਤੋਂ ਮਾੜੀ ਗੱਲ ਹੈ ਨਾ। ਨਹੀਂ ਤਾਂ ਪੰਜਾਬੀ ਇੱਕ ਚੰਗੇ ਕਿਰਦਾਰ ਦੀ ਕੌਮ ਸੀ, ਇਹਨਾਂ ਨੇ ਪੰਜਾਬੀਆਂ ਨੂੰ ਬਿਲਕੁਲ ਚੁਰਾਹੇ 'ਚ ਖੜਾ ਕਰਕੇ ਨੰਗਾ ਕਰ ਦਿੱਤਾ ਆ। ਮੈਂ ਤਾਂ 95 96 ਇਹਨਾਂ ਦੇ ਗੁੰਗੇ MLA, ਇਹਨਾਂ ਨੂੰ ਹਮੇਸ਼ਾ ਕਹਿੰਦਾ ਹੁੰਦਾ, ਮੈਨੂੰ ਮਿਲਦੇ ਉੱਥੇ ਵਿਧਾਨ ਸਭਾ 'ਚ, ਮੈਂ ਕਹਿੰਦਾ ਤੁਹਾਡੇ ਲੱਤਾਂ 'ਚ ਜਾਨ ਹੈਗੀ ਆ, ਤੁਸੀਂ ਲੋਕਾਂ 'ਚ ਨਹੀਂ ਮੁੜ ਕੇ ਜਾਣਾ। ਤੁਸੀਂ ਅੱਛਾ ਇੱਕ ਇੱਕ ਪ੍ਰਵਾਸੀ ਲਿਆ ਕੇ ਬਿਠਾ ਲਿਆ ਇਹਨਾਂ ਦੇ ਉੱਤੇ। ਇਹਨਾਂ ਦੀ ਇਹ ਜੁਰਤ ਨਹੀਂ ਹੈ ਵੀ ਇਹ ਕੋਈ ਸਟੇਟਮੈਂਟ ਵੀ ਦੇ ਜਾਣ। ਇਹਨਾਂ ਦਾ ਮੰਤਰੀ ਇੰਨੀ ਜੁਰਤ ਨਹੀਂ ਰੱਖਦਾ ਵੀ ਕੋਈ ਸਟੇਟਮੈਂਟ ਦੇ ਦੇਣ। ਤੁਸੀਂ ਅੱਜ ਤਾਈਂ ਦੇਖਿਆ? ਇਹਨੂੰ ਕਹਿੰਦੇ ਜੀ ਇਹ ਸਾਡਾ ਡਿਸਪਲਿਨ ਬੜਾ ਅੱਛਾ। ਉਹ ਮੋਦੀ ਵੀ ਇਹ ਗੱਲ ਕਹਿੰਦਾ, ਮੋਦੀ ਤੇ ਅਮਿਤ ਸ਼ਾਹ ਤੋਂ ਬਿਨਾਂ BJP ਵਾਲੇ ਬੋਲ ਕੇ ਦੱਸ ਦੇਣ। ਮੈਨੂੰ ਤਾਂ ਇਹ ਹਮੇਸ਼ਾ ਕਹਿੰਦੇ ਆ ਕਿ ਯਾਰ ਤੂੰ ਤਾਂ ਬੋਲਦਾ ਬਹੁਤ ਆ, ਬਟ ਇਹਨਾਂ ਦੇ ਪੱਲੇ ਕਿਸੇ ਦੇ ਕੁਛ ਹੈ? ਡੈਮੋਕ੍ਰੇਸੀ ਦੇ ਵਿੱਚ ਜੇ ਤੁਸੀਂ ਖੜਨਾ ਹੀ ਨਹੀਂ ਹੈ, ਫਿਰ ਕਾਹਦੀ ਡੈਮੋਕ੍ਰੇਸੀ ਯਾਰ? ਫਿਰ ਤਾਂ ਡਿਕਟੇਟਰਸ਼ਿਪ ਹੈ, ਫਿਰ ਤਾਂ ਗੁਲਾਮੀ ਆ ਯਾਰ। ਜੇ ਮੈਂ ਸਪੋਜ਼ ਅੱਜ ਬੋਲ ਨਹੀਂ ਸਕਦਾ, ਫਿਰ ਮੇਰੇ ਤੋਂ ਵੱਡਾ ਗੁਲਾਮ ਹੋਰ ਕੀ ਹੁੰਦਾ ਯਾਰ? ਸੋ ਇਸ ਕਰਕੇ ਮੈਂ ਤਾਂ ਇਹਨਾਂ ਚੀਜ਼ਾਂ ਨਾਲ, ਕਿਉਂਕਿ ਮੇਰੀ ਭਾਵੇਂ ਆਪਣੀ ਪਾਰਟੀ ਹੋਵੇ, ਜਦੋਂ ਲੜਾਈ ਹੁੰਦੀ ਆ ਤੇ ਫਿਰ ਆਪਣੀ ਪਾਰਟੀ ਨਾਲ ਵੀ ਹੁੰਦੀ ਆ, ਕਿਉਂਕਿ ਜੇ ਤੁਸੀਂ ਖੜਨਾ ਹੀ ਨਹੀਂ, ਸਮਾਜ ਲਈ ਨਹੀਂ ਖੜਨਾ, ਫਿਰ ਤੁਸੀਂ ਕਾਹਦੀ ਡੈਮੋਕ੍ਰੇਸੀ ਆ, ਕਾਹਦੇ ਨੁਮਾਇੰਦੇ ਆ ਤੁਸੀਂ? ਵਿਆਹਾਂ ਭੋਗਾਂ ਲਈ ਆ ਵੀ ਉੱਥੇ ਰੀਬਨ ਕੱਟ ਦਿੱਤਾ, ਉੱਥੇ ਵਿਆਹ ਦੇਖ ਆਂਦਾ, ਉੱਥੇ ਭੋਗ ਦੇਖ ਆਂਦਾ, ਇਹ ਕੰਮ ਲਈ ਰੱਖੇ ਆ ਤੁਹਾਨੂੰ?
ਅੱਛਾ ਪ੍ਰਗਟ ਸਿੰਘ ਜੀ, ਸਿਆਸਤ ਤੋਂ ਪਰਾਂ ਹਟ ਕੇ ਦੱਸਿਓ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਤੁਹਾਨੂੰ ਕੀ ਲੱਗਦਾ ਇਹ ਮਨਸ਼ਾ ਕੀ ਹੈ ਭਗਵੰਤ ਮਾਨ ਸਾਹਿਬ ਦੀ, ਜਿਹੜੇ ਅਕਸਰ ਹੀ ਇਹ ਕਹਿੰਦੇ ਨੇ ਵੀ ਮੈਂ ਤਾਂ ਭਾਈ ਲੋਕ ਪੱਖੀ ਕੰਮ ਕਰਦਾ ਹਾਂ, ਮੈਂ ਤਾਂ ਪੰਜਾਬ ਹਿਤੈਸ਼ੀ ਹਾਂ, ਉਹਨਾਂ ਨੂੰ ਅਜਿਹੀ ਨੀਤੀ ਜਾਂ ਜਿਹੜੀ ਲੈਂਡ ਪੂਲਿੰਗ ਨੀਤੀ ਕਿਉਂ ਲਿਆਉਣੀ ਪੈ ਗਈ ਜਿਹਦੇ ਖਿਲਾਫ ਬਹੁ ਗਿਣਤੀ ਦੇ ਵਿੱਚ ਕਿਸਾਨ ਹੋਣ? ਪਰਸਨਲੀ ਤੌਰ ਤੇ ਦੱਸਿਓ ਇਹ ਮਨਸ਼ਾ ਕੀ ਹੈਗੀ ਜੀ ਭਗਵੰਤ ਮਾਨ ਸਾਹਿਬ ਦੀ?
ਯਾਰ ਅਸਲੀ ਗੱਲ ਹੈ, ਮੈਨੂੰ ਭਗਵੰਤ ਮਾਨ ਤੋਂ ਇਹ ਆਸ ਨਹੀਂ ਸੀ, ਕਿਉਂਕਿ ਚੰਗਾ ਕਲਾਕਾਰ ਸੀਗਾ। ਅੱਛਾ, ਜਿਹੜਾ ਕਿਤੇ ਨਾ ਕਿਤੇ ਇਹ ਉਹ ਕਰਦਾ ਸੀ ਨਾ ਆਪਣੀ ਮਿਮਿਕਰੀ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਪੰਜਾਬ ਦੀ ਗੱਲ ਆਉਂਦੀ ਹੁੰਦੀ ਸੀਗੀ। ਅੱਛਾ, ਵੈਸੇ ਤਾਂ ਧਾੜਵੀ ਪੰਜਾਬ ਚ ਆਉਂਦੇ ਰਹੇ ਆ, ਦੇਖੋ, ਪੰਜਾਬ ਨੂੰ ਲੁੱਟਦੇ ਰਹੇ ਆ, ਪੰਜਾਬ 'ਚ ਧਾੜਵੀ, ਤੁਸੀਂ ਮੁਗਲ ਲਾ ਲਓ, ਮੰਗੋਲੀਅਨ ਲਾ ਲਓ। ਅੱਛਾ, ਇੱਥੇ ਕੀ ਅਸਲੀ ਗੱਲ ਹੈ, ਇੱਥੇ ਕੀ ਉਹਨਾਂ ਦਾ ਮੁਕਾਬਲਾ ਹੁੰਦਾ ਰਿਹਾ। ਅੱਛਾ, ਹੁਣ ਪਤਾ ਨਹੀਂ ਕੀ ਸਾਨੂੰ, ਅਸੀਂ ਕਮਜ਼ੋਰ ਵੀ ਹੋਏ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਸਮਾਜਿਕ ਤੌਰ 'ਤੇ ਅਸੀਂ ਕਮਜ਼ੋਰ ਹੋਏ ਆ। ਸਮਾਜਿਕ ਤਾਣੇ ਬਾਣੇ ਦੇ ਵਿੱਚ ਜਦੋਂ ਤਾਇਆ ਤੇ ਚਾਚਾ ਬਣ ਨਹੀਂ ਨਾ ਉਹਦੀ ਆਪਸ ਵਿੱਚ ਲੱਗੀ, ਉਹ ਖੱਬੇ ਨੂੰ ਜਾਣ ਲੱਗ ਪਿਆ, ਉਹ ਸੱਜੇ ਨੂੰ ਜਾਣ ਲੱਗ ਪਿਆ, ਉਹ ਫਿਰ ਪੰਜਾਬ ਦਾ ਇਹਨਾਂ ਲੋਕਾਂ ਨੇ, ਅਸਲੀ ਗੱਲ ਹੈ, ਸਮਾਜਿਕ ਤੌਰ 'ਤੇ ਸਾਡਾ ਜਲੂਸ ਦੇਖ ਰਹੇ ਆ। ਸੋ ਮੈਨੂੰ ਲੱਗਦਾ ਜਦੋਂ ਵੀ ਕਿਤੇ ਪੰਜਾਬ ਇਸ ਸਪਿਰਿਟ ਦੇ ਵਿੱਚ ਆ ਗਿਆ, ਹਰ ਬੰਦੇ ਨੂੰ ਐਂ ਲੱਗਣ ਲੱਗ ਪਿਆ ਵੀ ਪੰਜਾਬ ਮੇਰਾ ਆ, ਉੱਦਣ ਪੰਜਾਬ ਨੇ ਠੀਕ ਹੋ ਜਾਣਾ। ਮੈਨੂੰ ਇਸ ਗੱਲ ਦੀ ਗਰੰਟੀ ਹੈਗੀ ਆ, ਕਿਉਂਕਿ ਪੰਜਾਬ ਨਾ ਬਾਊਂਸ ਬੈਕ ਕਰਦਾ ਆ, ਪੰਜਾਬ ਬਾਊਂਸ ਬੈਕ ਕਰਦਾ। ਜਿੱਦਣ ਪੰਜਾਬ ਨੇ ਇਹ ਮਹਿਸੂਸ ਕਰ ਲਿਆ ਨਾ, ਦੇਖੋ, ਇਹ ਸਪਿਰਿਟ ਸਾਡੇ ਗੁਰੂਆਂ ਨੇ ਲਿਆਂਦੀ, ਇਹ ਸਪਿਰਿਟ ਮਹਾਰਾਜਾ ਰਣਜੀਤ ਸਿੰਘ ਨੇ ਲਿਆਂਦੀ। ਉਹਦੇ ਤੋਂ ਬਾਅਦ ਹੌਲੀ ਹੌਲੀ ਪੋਲੀਟੀਕਲ ਲੀਡਰਾਂ ਦੇ ਵਿੱਚ ਵੀ ਨਾ ਗਿਰਾਵਟ ਆਉਂਦੀ ਰਹੀ। ਚੰਗੇ ਲੀਡਰ ਸੀਗੇ, ਮੈਂ ਨਹੀਂ ਕਹਿੰਦਾ ਨਹੀਂ ਸੀਗੇ, ਪਰ ਹੌਲੀ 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 ਜਦੋਂ ਗਿਰਾਵਟ ਵੱਲ ਨੂੰ ਤੁਰ ਪਏ ਨਾ, ਉਹਦੇ ਨਾਲ ਕੀ ਹੋਇਆ ਕਿ ਇੱਕ ਇਹੋ ਜਿਹਾ ਮਾਹੌਲ ਪੈਦਾ ਹੋ ਗਿਆ ਜਿਹਦੇ ਵਿੱਚ ਐਂ ਲੱਗਣ ਲੱਗ ਪਿਆ ਵੀ ਯਾਰ ਇਹ ਤਾਂ ਠੱਗ ਚੋਰ ਹੀ ਆ, ਇਹ ਤਾਂ ਫਲਾਨਾ ਆ, ਇਹ ਤਾਂ ਫਲਾਨਾ ਆ। ਮੈਨੂੰ ਐਂ ਲੱਗਦਾ ਜਿੱਦਣ ਇਹ ਸਪਿਰਿਟ ਆ ਗਈ ਸਾਨੂੰ ਵੀ ਅਸੀਂ ਯਾਰ ਇਹ ਪੰਜਾਬ ਮੇਰਾ, ਅਸੀਂ ਸਾਂਭਣਾ, ਤੇ ਮੈਨੂੰ ਲੱਗਦਾ ਪੰਜਾਬ ਬਾਊਂਸ ਬੈਕ ਕਰੂਗਾ, ਬਿਲਕੁਲ ਕਰੂਗਾ।
ਅੱਛਾ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਉਹ ਇਹ ਜ਼ਿਕਰ ਕਰਦੇ ਨੇ ਵੀ ਭਾਈ ਕਾਂਗਰਸੀ ਨੇ ਜਿਹੜੇ ਜਾਂ ਵਿਰੋਧੀ ਨੇ ਉਹ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਨੇ Land Pooling Policy ਨੂੰ ਲੈ ਕੇ, ਉਹਨਾਂ ਨੂੰ ਕੋਈ ਜਵਾਬ ਦੇਣਾ ਚਾਹੋਗੇ ਜੀ?
ਯਾਰ ਇਹਨਾਂ ਨੂੰ ਜਵਾਬ ਕੀ ਦੇਣਾ ਜਿਹੜਾ ਆਪ ਆਪ ਨਹੀਂ ਬੋਲ ਸਕਦੇ। ਮੈਂ ਤਾਂ ਉੱਦਣ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ ਬੇਅਦਬੀਆਂ ਦੇ ਉੱਤੇ, ਮੈਂ ਤਾਂ ਅਮਨ ਅਰੋੜੇ ਦੀ ਸਟੇਟਮੈਂਟ ਸੁਣਾਈ ਸੀਗੀ, ਜਿੱਥੇ ਇਹ ਕਹਿੰਦੇ ਸੀ 3 ਮਹੀਨਿਆਂ 'ਚ ਬੇਅਦਬੀਆਂ ਦਾ ਜਿਹੜਾ ਇਨਸਾਫ ਮਿਲਣਾ ਚਾਹੀਦਾ। ਅਮਨ ਅਰੋੜਾ, ਹਰਪਾਲ ਚੀਮਾ, ਇਹਨਾਂ ਦਾ ਹੋਰ ਕਿਹੜਾ ਸੀਗਾ, ਇਹਨਾਂ ਦਾ ਇੱਕ ਤੀਜਾ ਲੀਡਰ ਸੀਗਾ ਸੰਧਵਾਂ ਜੀ, ਸਪੀਕਰ ਸਾਹਿਬ ਕੁਲਤਾਰ ਸੰਧਵਾਂ ਜੀ। ਇਹ ਅੱਜ ਬਾਬੇ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂ ਆ। ਇੱਕੋ ਹੀ ਆ ਜਿਹੜਾ ਬੋਲ ਰਿਹਾ, ਬੋਲਣ ਨੂੰ ਤਿਆਰ ਨਹੀਂ ਹੈ। ਇਹਨਾਂ ਦੀ ਸਰਕਾਰ ਨੂੰ 3.5 ਸਾਲ ਹੋ ਗਏ, ਇਹਨਾਂ ਕੋਲ ਪੁੱਛੂੰਗਾ ਤਾਂ ਮੈਂ ਹੈਗਾ ਹੈ। ਉਦੋਂ ਤਾਂ ਇਹ ਕਹਿੰਦੇ ਸੀਗੇ ਵੀ ਹਾਂ ਵੀ ਹੋਣਾ ਚਾਹੀਦਾ, ਤੇ ਮੈਂ
ਇੱਕ ਮਹੀਨੇ ਦਾ ਸਮਾਂ ਦੇ ਕੇ ਆਏ ਸੀਗੇ ਬਹਿਬਲ ਕਲਾਂ ਜਾ ਕੇ ਕੁਲਤਾਰ ਸੰਧਵਾਂ ਸਾਹਿਬ।
ਹਾਂ, ਉਹ ਐਕਚੁਅਲੀ ਅਸਲੀ ਗੱਲ ਹੈ, ਅੱਛਾ ਖੂਬਸੂਰਤ ਸਰਦਾਰ ਆ, ਪਰ ਜਾਨ ਹੈ ਨਹੀਂ ਬਿਲਕੁਲ ਵੀ, ਬਿਲਕੁਲ ਹੀ ਹੈ ਨਹੀਂ, ਸਮਾਨ ਹੀ ਹੈ ਨਹੀਂਗਾ।
ਅੱਛਾ, ਲੈਂਡ ਪੂਲਿੰਗ ਲਾਸਟ ਮੇਰਾ ਸਵਾਲ ਹੈ ਜੀ, Land Pooling Policy ਨੂੰ ਲੈ ਕੇ ਕੀ ਕਾਂਗਰਸੀਆਂ ਵੱਲੋਂ ਜਾਂ ਵਿਰੋਧੀ ਧਿਰਾਂ ਵੱਲੋਂ ਕੋਈ ਕਾਨੂੰਨੀ ਲੜਾਈ ਲੜਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜਾਂ ਇੱਕ ਆਮ ਇਨਸਾਨ ਹੋਣ ਦੇ ਨਾਤੇ ਤੁਸੀਂ ਕਾਨੂੰਨੀ ਲੜਾਈ ਕਿਹੋ ਜਿਹੀ ਲੜੋਗੇ ਜੀ?
ਦੇਖੋ, ਮੈਂ ਡਿਸਕਸ਼ਨ ਕਰ ਰਿਹਾ ਹੈਗਾ ਵੀ ਇਹਦੇ ਅਲਟੀਮੇਟਲੀ ਸਾਨੂੰ ਕੀ ਰਿਪਰਕਸ਼ਨਸ ਹੈਗੇ ਆ। ਦੇਖੋ, ਥੱਲੇ ਨਾ ਕਈ ਚੀਜ਼ਾਂ 'ਚ ਵਹਿਮ ਭਰਮ ਪਾਇਆ ਜਾ ਰਿਹਾ ਵੀ ਇਹ ਇਦਾਂ ਹੋ ਜਾਣੀ, ਇਦਾਂ ਹੋ ਜਾਣੀ। ਪਹਿਲੀ ਗੱਲ ਤਾਂ ਜਿਹੜੀ ਨੋਟੀਫਿਕੇਸ਼ਨ ਹੋ ਗਈ ਆ, ਉਹ ਸਾਡੇ ਇਹਨਾਂ ਨੇ ਰਾਈਟਸ ਤਾਂ ਸੀਜ਼ ਕਰ ਲਏ ਆ।
ਔਰ ਉਹ ਜੇ ਡੀ ਨੋਟੀਫਾਈ ਹੋਊਗਾ ਤਾਂ ਜਾ ਕੇ ਉਹ ਰਾਈਟਸ ਜਿਹੜੇ ਆ ਉਹ ਦੁਬਾਰਾ ਸਾਨੂੰ ਮਿਲਣਗੇ, ਅਦਰਵਾਈਜ਼ ਨਹੀਂ ਮਿਲਣਗੇ। ਮੈਂ ਬਹੁਤ ਕਲੀਅਰ ਆ। ਇਹਦੇ ਵਿੱਚ ਪੋਲੀਟੀਕਲ ਲੜਾਈ ਵੀ ਲੜਨੀ ਪਊਗੀ, ਇਹਦੇ ਵਿੱਚ ਕਾਨੂੰਨੀ ਲੜਾਈ ਵੀ ਲੜਨੀ ਪਊਗੀ। ਪੋਲੀਟੀਕਲ ਲੜਾਈ ਜਥੇਬੰਦੀਆਂ ਵੀ ਲੜ ਰਹੀਆਂ, ਚਲੋ ਪੋਲੀਟੀਕਲ ਪਾਰਟੀਆਂ ਵੀ ਆਪਣੀ ਆਪਣੀ ਜਗ੍ਹਾ ਜੋ ਕਰਦੀਆਂ ਉਹ ਕਰ ਰਹੀਆਂ ਹੈਗੀਆਂ, ਪਰ ਇਹਦੇ ਨਾਲ ਨਾਲ ਸਾਨੂੰ ਕਿਤੇ ਨਾ ਕਿਤੇ ਕਾਨੂੰਨੀ ਲੜਾਈ ਵੀ, ਜੇ ਇਹ ਸਟਕ ਡਾਊਨ ਨਾ ਹੋਇਆ, ਇਹਨੂੰ ਕਾਨੂੰਨੀ ਲੜਾਈ ਵੀ ਲੜਨੀ ਪਊਗੀ।
ਅੱਛਾ, ਜੇ 2022 ਤੋਂ ਪਹਿਲਾਂ ਮੈਨੀਫੈਸਟੋ ਦੇ ਵਿੱਚ ਇਹ ਰੱਖ ਦਿੰਦੇ ਵੀ ਭਾਈ ਅਸੀਂ ਸ਼ਹਿਰੀਕਰਨ ਕਰਾਂਗੇ ਇੰਨੇ ਪਿੰਡ ਉਜਾੜ ਕੇ, ਆਮ ਆਦਮੀ ਪਾਰਟੀ ਨੂੰ ਲੋਕ ਜਿਤਾਉਂਦੇ ਜੀ?
ਐਕਚੁਅਲੀ ਸਾਨੂੰ ਨਾ ਕਈ ਵਾਰੀ ਹੇਹਾ ਜਿਹਾ ਆ ਜਾਂਦਾ ਪੰਜਾਬੀਆਂ ਨੂੰ, ਪਤਾ ਨਹੀਂ ਫਿਰ ਅਸੀਂ 15 ਕੁ ਦਿਨਾਂ 'ਚ ਪਤਾ ਨਹੀਂ ਕਿਹੜੀ ਹਨੇਰੀ ਲਿਆਉਂਦੇ ਆ। ਅਸੀਂ ਐਕਚੁਅਲੀ ਅਸਲੀ ਗੱਲ ਹੈ ਪੰਜਾਬੀਆਂ ਨੇ ਤਾਂ ਬੰਦਾ ਵੀ ਨਹੀਂ ਦੇਖਿਆ। ਮਤਲਬ ਕਈ ਬੰਦੇ ਇੱਦਾਂ ਦੇ ਆ ਵੀ ਜਿਨ੍ਹਾਂ 'ਤੇ 20-20 ਪਰਚੇ ਹੋਏ ਆ, ਅੱਛਾ ਉਹ ਵੀ ਅਸੀਂ MLA ਬਣਾਤੇ। ਕਈ ਵਾਰੀ ਪੰਜਾਬੀ ਦੀ ਜੇ ਡੈਫੀਨੇਸ਼ਨ ਕੱਢਣੀ ਹੋਵੇ ਨਾ, ਕਈ ਵਾਰੀ ਮੈਨੂੰ ਕਈ ਵਾਰੀ ਬੜੀ ਔਖੀ ਲੱਗਦੀ ਹੈ ਯਾਰ ਵੀ ਇਹ ਸੋਚਦੇ ਵੀ ਆ, ਇਹ ਇਕੱਲਾ ਜੋਸ਼ ਹੀ, ਕਈ ਵਾਰੀ ਇਕੱਲਾ ਜੋਸ਼ ਹੀ ਭਜਾ ਲੈਂਦੇ ਆ, ਕਈ ਵਾਰੀ ਇਕੱਲੀ ਹੋਸ਼ ਹੀ ਭਜਾ ਲੈਂਦੇ ਆ। ਅੱਛਾ, ਜਿਹੜਾ ਹੋਸ਼ ਵਾਲਾ ਆ ਉਹ ਕੁਛ ਨਹੀਂ ਕਰਨ ਜੋਗਾ ਹੁੰਦਾ ਕਿਉਂਕਿ ਉਹਦੇ 'ਚ ਜੋਸ਼ ਹੀ ਨਹੀਂ ਹੁੰਦਾ, ਉਹ ਤਾਂ 20 ਚੀਜ਼ਾਂ ਸੋਚਦਾ। ਅੱਛਾ, ਜਿਹਦੇ 'ਚ ਇਕੱਲਾ ਜੋਸ਼ ਹੀ ਹੁੰਦਾ, ਸਿਰਫ ਜੋਸ਼ ਬਾਰੇ ਸੋਚਦਾ। ਅੱਛਾ, ਉਹ ਕਹਿੰਦਾ ਵੀ ਆਉਣ ਦੇ ਚੱਕ ਦੂੰਗਾ ਫੱਟੇ। ਅੱਛਾ ਯਾਰ, ਜੇ ਦਿਮਾਗ ਨਾਲ ਫੱਟੇ ਚੱਕ ਲਈਏ ਤਾਂ ਫਿਰ ਜ਼ਿਆਦਾ ਚੰਗੇ ਨਹੀਂ ਹੈ? ਦੁਨੀਆ ਦੇ ਉੱਤੇ ਬਹੁਤ ਚੰਗੀਆਂ ਸਿਆਣੀਆਂ ਕੌਮਾਂ ਹੈਗੀਆਂ ਜਿਹੜੇ ਬਹੁਤ ਸਿਆਣਪ ਨਾਲ ਅਤੇ ਦ੍ਰਿੜਤਾ ਨਾਲ ਅਤੇ ਜੋਸ਼ ਨਾਲ, ਕਿਉਂਕਿ ਦੋਨਾਂ ਦਾ ਜਿੱਥੇ ਸੁਮੇਲ ਹੁੰਦਾ ਨਾ, ਦੁਨੀਆ ਦੇ ਉੱਤੇ ਤਕੜੀਆਂ ਕੌਮਾਂ ਉਹੀ ਹੁੰਦੀਆਂ, ਨਾ ਇਕੱਲੀ ਜੋਸ਼ ਵਾਲੀਆਂ ਹੁੰਦੀਆਂ, ਨਾ ਇਕੱਲੇ ਹੋਸ਼ ਵਾਲੀਆਂ ਹੁੰਦੀਆਂ।
ਤੇ 92 94 ਚੋਂ ਕੋਈ ਜਾਗਦੀ ਜ਼ਮੀਰ ਵਾਲਾ ਹੈ ਨਹੀਂਗਾ ਜੀ ਆਮ ਆਦਮੀ ਪਾਰਟੀ ਵਾਲਾ?
ਮੈਨੂੰ ਤਾਂ ਲੱਗਿਆ ਨਹੀਂ ਯਾਰ, ਮੈਨੂੰ ਤਾਂ ਕਦੀ ਲੱਗਿਆ ਨਹੀਂ। ਕਦੀ ਆਪਸ ਵਿੱਚ ਖੁਸਰ ਫੁਸਰ ਤਾਂ ਕਰਦੇ ਆ, ਮੇਰੇ ਨਾਲ ਵੀ ਕਈ ਵਾਰੀ ਮੋਢਾ ਮੋਢਾ ਮੇਰਾ ਗਿੱਲਾ ਕਰ ਦਿੰਦੇ ਆ ਵੀ ਸਾਨੂੰ ਤਾਂ ਇਹ ਮਾਰਨ ਡਏ ਆ। ਮੈਂ ਕਿਹਾ ਫਿਰ ਬੋਲੋ, ਪਰ ਬੋਲਣ ਦੀ ਜ਼ਰੂਰਤ ਹੈ ਨਹੀਂ। ਇਹ ਨਹੀਂ ਪਤਾ ਕਿਉਂ ਵੀ ਇੰਨੇ ਡਰਦੇ ਕਿਉਂ ਹੈਗੇ ਆ।
ਕਹਿੰਦੇ ਅਸਤੀਫੇ ਵੀ ਐਡਵਾਂਸ 'ਚ ਲੈ ਕੇ ਰੱਖੇ ਗਏ ਇਹਨਾਂ ਤੋਂ ਜੀ।
ਨਹੀਂ, ਹਜੇ ਇਹਨਾਂ ਨੇ 2-3 ਬਾਈ ਇਲੈਕਸ਼ਨ ਕਰਾਉਣੀ ਆ, ਦੋ ਤਿੰਨਾਂ ਚਾਹੁੰਦੇ ਅਸਤੀਫੇ ਲੈ ਲਏ ਇਹਨਾਂ ਨੇ।
ਲੈ ਲਏ।
ਹਾਂ ਹਾਂ, ਬਿਲਕੁਲ ਲੈ ਲਏ। ਔਰ ਇਹ ਸਿਰਫ ਹੁਣ ਇਹ ਦਿਖਾ ਰਹੇ ਆ ਬਾਈ ਇਲੈਕਸ਼ਨ ਜਿੱਤ ਕੇ, ਇਹਨਾਂ ਨੂੰ ਪਤਾ ਵੀ ਪੁਲਿਸ ਸਾਨੂੰ ਬਾਈ ਇਲੈਕਸ਼ਨ ਜਿਤਾ ਦਿੰਦੀ ਆ ਤੇ ਲੋਕਾਂ ਦੇ ਵਿੱਚ ਫਿਰ 2-3 ਮਹੀਨੇ ਇਹਨਾਂ ਦਾ ਸੋਸ਼ਲ ਮੀਡੀਆ ਫੇਰ ਚੱਲ ਜਾਂਦਾ, ਇਹ ਫਿਰ 2-2 3-3 ਮਹੀਨੇ ਕਰਕੇ ਟਪਾਉਂਦੇ ਆ।
ਤੇ ਮਤਲਬ 1.5 ਕੁ ਸਾਲ ਐਂ ਟਪਾਉਣਾ ਜੀ ਇਹਨਾਂ ਨੇ?
1.5 ਸਾਲ ਤਾਂ ਨਹੀਂ, ਹੁਣ ਸਵਾ ਸਾਲ ਰਹਿ ਗਿਆ, ਆਉਣ ਵਾਲੇ 7-8 ਮਹੀਨੇ ਟਪਾਉਣਗੇ 3-4 ਇਲੈਕਸ਼ਨਾਂ ਲੱਗ। ਉਹਦੇ ਤੋਂ ਬਾਅਦ ਫਿਰ ਕਿਉਂਕਿ ਸੋਸ਼ਲ ਮੀਡੀਆ ਹੈਗਾ, ਪੈਸੇ ਹੈਗੇ ਆ, ਆਹ ਕਿਸਾਨ ਆ ਜਿਹੜੇ ਆ, ਆਹ ਜਿਹੜਾ ਇਹ ਜੇ ਇੱਧਰ ਨੂੰ ਕੰਮ ਤੁਰ ਪਿਆ, ਅੱਛਾ ਇਹਨਾਂ ਨੇ ਤਾਂ ਆਪਣਾ ਕੰਮ ਕਰ ਜਾਣਾ ਮੈਨੂੰ, ਕਿਉਂਕਿ ਜਿਹੜਾ ਲਾਲਾ ਨਾ ਉਹ ਇਸ ਗੱਲੋਂ ਬਹੁਤ ਸ਼ਰੂਡ ਆ ਅਤੇ ਉਹਨੂੰ ਐ ਪਤਾ ਵੀ ਜੇ ਕੁੱਟ ਪਊਗੀ ਤਾਂ ਪੰਜਾਬ ਵਾਲਿਆਂ ਨੂੰ ਪਊਗੀ, ਸਾਡਾ ਕੀ ਆ, ਅਸੀਂ ਤਾਂ ਫੋਨ ਬੰਦ ਕਰਕੇ ਚਲੇ ਜਾਵਾਂਗੇ।
ਅੰਤ ਦੇ ਵਿੱਚ ਭਗਵੰਤ ਮਾਨ ਸਾਹਿਬ ਨੂੰ Land Pooling Policy ਨੂੰ ਲੈ ਕੇ ਸੁਨੇਹਾ ਕੀ ਦੇਣਾ ਚਾਹੋਗੇ ਜੀ?
ਮੈਂ ਤਾਂ ਇਹ ਕਹੂੰਗਾ ਯਾਰ, ਜੇ ਤੂੰ ਵਾਕਈ ਪੰਜਾਬ ਦਾ ਹਮਦਰਦੀ ਹੈ ਨਾ, ਤੇ ਇਹ ਪੰਜਾਬ ਦੇ ਫਾਇਦੇ ਦੀ ਗੱਲ ਨਹੀਂ ਹੈਗੀ, ਕਿਸੇ ਤਰ੍ਹਾਂ ਵੀ ਫਾਇਦੇ ਦੀ ਗੱਲ ਨਹੀਂ ਹੈ। ਮੈਨੂੰ ਵੈਸੇ ਅਦਰਵਾਈਜ਼ ਪਤਾ ਕਿ ਭਗਵੰਤ ਮਾਨ ਨੇ ਫਾਈਲ ਮੋੜ ਦਿੱਤੀ ਸੀ, ਅਫਸਰਾਂ ਨੂੰ ਵਾਪਸ ਭੇਜ ਦਿੱਤਾ ਸੀ।
ਵੀ Land Pooling ਲਿਆਉਣ ਦੇ ਹੱਕ 'ਚ ਨਹੀਂ ਸੀ ਉਹ,
ਨਹੀਂ ਹੱਕ 'ਚ ਸੀ। ਫਿਰ ਥੋੜ੍ਹੀ ਦੇਰ ਬਾਅਦ ਕੇਜਰੀਵਾਲ ਦਾ ਫੋਨ ਆਇਆ, ਫਿਰ ਭਰੇ ਜਿਹੇ ਮਨ ਨਾਲ ਫਿਰ ਸਾਈਨ ਕਰ ਦਿੱਤੇ। ਅਸਲੀ ਗੱਲ ਹੈ ਜਿਹੜੀ ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਹੈ।
ਹੁਣ ਇਹ ਨੀਤੀ ਵਾਪਸ ਲੈਣੀ ਪਊਗੀ ਜੇ ਰੱਦ ਕਰਨੀ ਪਊਗੀ ਜੀ?
ਯਾਰ ਨਹੀਂ ਤਾਂ ਲੋਕੀ ਰੱਦ ਕਰਵਾ ਦੇਣਗੇ, ਨਹੀਂ ਤਾਂ ਕਿਸਾਨ ਰੱਦ ਕਰਵਾ ਦੇਣਗੇ। ਦੇਖੋ, ਅੱਜ ਨਾ ਹਰ ਬੰਦੇ ਨੂੰ ਇਸ ਗੱਲ ਦੀ ਸਮਝ ਆਉਂਦੀ ਆ ਵੀ ਮੈਨੂੰ ਇਹ ਫਾਇਦਾ ਆ ਕਿ ਨੁਕਸਾਨ ਆ। ਸੋ ਇਸ ਕਰਕੇ ਇਹ ਕੋਈ ਵੀ ਪੰਜਾਬ ਦੇ ਫਾਇਦੇ ਦੀ ਗੱਲ ਵੀ ਹੈ ਨਹੀਂ, ਕਿਸਾਨ ਦੇ ਫਾਇਦੇ ਦੀ ਵੀ ਗੱਲ ਹੈ ਨਹੀਂ, ਤੇ ਇਸ ਕਰਕੇ ਇਹ ਜਿਹੜਾ ਆ ਇਹ ਨੁਕਸਾਨ ਹੀ ਨੁਕਸਾਨ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਜਲੰਧਰ ਛਾਉਣੀ ਵਿਧਾਨ ਸਭਾ ਹਲਕੇ ਤੋਂ ਐਮਐਲਏ ਪ੍ਰਗਟ ਸਿੰਘ। ਤਾਂ Land Pooling Policy ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਰੱਖੇ, ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ Land Pooling Policy ਨੂੰ ਲੈ ਕੇ ਤੁਹਾਡੇ ਜੋ ਮਨ ਦੇ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।